ਆਂਟੀ, ਮੈਂ ਠੀਕ ਹੈ ਆਂਟੀ, ਹੁਣ ਤਾਂ ਮੈਂ।
ਕਿਵੇਂ ਆ ਪੁੱਤ? ਆਵਾਜ਼ ਜੀ ਹਜੇ ਵੀ ਨਹੀਂ ਨਿਕਲਦੀ ਹਨਾ?
ਹਾਂ, ਬਸ ਉਹ ਗਲਾ ਜਿਹਾ ਦੁਖਦਾ ਨਾ, ਗਲਾ ਖਰਾਬ ਹੋਇਆ ਪਿਆ ਤਾਂ ਕਰਕੇ।
ਅੱਛਾ, ਤੇ ਕੀ ਖਾਣਾਗਾ ਤੂੰ ਮੈਨੂੰ ਦੱਸ, ਮੈਂ ਦੇ ਦੇਣੀ ਹੈਗੀ।
ਮੈਂ ਚਾਹ ਪੀਣੀ ਆ।
ਚਾਹ ਪੀਣੀ ਹੈਗੀ?
ਹਾਂਜੀ।
ਚਾਹ ਮੈਂ ਬਣਾ ਦਿੰਨੀ ਹਾਂ, ਲੂਣ ਪਾ ਕੇ ਦੇ ਦੂੰ ਤੈਨੂੰ ਚਾਹ 'ਚ, ਗਲਾ ਸਹੀ ਹੋ ਜਾਊਗਾ।
ਉਹ ਆਂਟੀ, ਮੈਂ ਨਾ ਮੇਰੀ ਮੰਮੀ ਨੂੰ ਕਦੋਂ ਦੀ ਕਹੀ ਜਾਂਦੀ ਹਾਂ, ਮੇਰੀ ਮੰਮੀ ਮੇਰੀ ਗੱਲ ਹੀ ਨਹੀਂ ਸੁਣਦੀ, ਪਤਾ ਨਹੀਂ ਕੀ ਗੱਲ ਹੋ ਗਈ, ਐਂ ਪਈ ਆ।
ਪਤਾ ਨਹੀਂ ਕੀ ਗੱਲ ਹੋ ਗਈ। ਉਹਨੂੰ ਮੈਂ ਵੀ ਪੁੱਛਿਆ ਸੀਗਾ। ਮੈਨੂੰ ਐਂ ਦੱਸ, ਉਹ ਬੋਲਦੀ ਕਾਹਤੋਂ ਨਹੀਂ ਹੈਗੀ?
ਉਹ
ਉਹਦਾ ਕੁਝ ਦੁਖਦਾ ਹੈਗਾ?
ਨਹੀਂ, ਦੁਖਦਾ ਤਾਂ ਕੁਛ ਨਹੀਂ ਹੈਗਾ ਆਂਟੀ। ਜਦੋਂ ਅਸੀਂ ਦਵਾਈ ਲੈ ਕੇ ਆਈ ਜਾਂਦੇ ਸੀ ਨਾ, ਰਾਸਤੇ 'ਚ ਮੰਮੀ ਨੂੰ ਕੋਈ ਅੰਕਲ ਮਿਲਿਆ ਸੀਗਾ। ਉਹ ਅੰਕਲ।
ਰਾਸਤੇ 'ਚ ਮਿਲਿਆ ਸੀ ਅੰਕਲ?
ਹਾਂਜੀ।
ਕੀ ਕਹਿੰਦਾ ਸੀਗਾ?
ਪਤਾ ਨਹੀਂਗਾ ਕੀ ਕੁਛ ਬੋਲੀ ਜਾਂਦਾ ਸੀਗਾ ਮੰਮੀ ਨੂੰ, ਤੇ ਫਿਰ ਮੰਮੀ ਨੇ ਨਾ ਸਾਈਡ ਤੇ ਜਾ ਕੇ ਪਤਾ ਨਹੀਂ ਉਹਨੂੰ ਕੀ ਕਿਹਾ।
ਤੇਰੀ ਮੰਮੀ ਉਹਨੂੰ ਸਾਈਡ ਤੇ ਲੈ ਗਈ?
ਹਾਂਜੀ।
ਅੱਛਾ।
ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਆ। ਉਸ ਤੋਂ ਬਾਅਦ ਮੰਮੀ ਬੋਲੇ ਨਹੀਂ। ਨਾਲੇ ਮੈਂ ਪੁੱਛੀ ਗਈ ਵੀ ਮੰਮੀ ਗੱਲ ਕੀ ਹੋ ਗਈ, ਮੈਨੂੰ ਤਾਂ ਦੱਸ ਦੋ, ਪਰ ਕੁਛ ਨਹੀਂ ਦੱਸੀ ਜਾਂਦੀ ਮੰਮੀ।
ਚੱਲ ਕੋਈ ਨਾ ਪੁੱਤ, ਫਿਕਰ ਨਾ ਕਰ, ਉਹ ਕੋਈ ਹੋਰ ਟੈਨਸ਼ਨ ਹੋਣੀ ਆ, ਕੋਈ ਜਾਣਦਾ ਹੋਣਾਗਾ।
ਹਾਂ, ਜਾਣਦਾ ਤਾਂ ਹੋਣਾ, ਚੱਲ ਪਰ ਗੱਲ ਤਾਂ ਦੱਸ ਹੀ ਸਕਦੇ। ਕਦੋਂ ਦੀ ਮੈਂ ਕਹੀ ਨਾ ਮੇਰੇ ਗੁੱਤਾਂ ਕਰਦੇ, ਗੁੱਤਾਂ ਕਰ, ਗੁੱਤਾਂ ਵੀ ਨਹੀਂ ਕੀਤੀਆਂ, ਮੈਂ ਐਂ ਕਰ ਲਈ।
ਚੱਲ ਕੋਈ ਨਾ, ਇੱਕ ਗੁੱਤ ਬਥੇਰੀ ਸੋਹਣੀ ਲੱਗਦੀ ਹੈਗੀ, ਨਾਲੇ ਹੁਣ ਤੂੰ ਵੱਡੀ ਹੋ ਗਈ ਹੈਗੀ, ਇੱਕ ਗੁੱਤ ਕਰਿਆ ਕਰ, ਬਾਹਲੀ ਸੋਹਣੀ ਲੱਗਦੀ ਹੈਗੀ। ਤੇ ਮੇਰੀ ਗੱਲ ਸੁਣ ਪੁੱਤ, ਤੇਰੀ ਮੰਮੀ ਨੂੰ ਤਾਂ ਮੈਂ ਪੁੱਛ ਲੂੰ ਆਪੇ, ਤੂੰ ਨਾ ਫਿਕਰ ਕਰ। ਤੈਨੂੰ ਮੈਂ ਚਾਹ ਬਣਾ ਕੇ ਦਿੰਨੀ ਆ, ਨਾਲੇ ਹੁਣ ਖੇਡਦੀ ਨਾ ਫਿਰੀ, ਐਵੇਂ ਮੀਂਹ ਜਿਹੇ ਦਾ ਮੌਸਮ ਆ, ਫੇਰ ਖੰਘ ਜ਼ੁਕਾਮ ਜ਼ਿਆਦਾ ਵੱਧ ਜੂ। ਦਵਾਈ ਲੈ ਕੇ ਤਾਂ ਰੈਸਟ ਕਰਦੇ ਹੁੰਦੇ ਨੇਗੇ।
ਹਾਂ, ਮੈਂ ਚਾਹ ਨਾਲ ਦਵਾਈ ਲੈ ਲੂੰ, ਡਾਕਟਰ ਨੇ ਕਿਹਾ ਸੀਗਾ।
ਚਾਹ ਨਾਲ ਦਵਾਈ ਨਹੀਂ ਲੈਣੀ।
ਕਿਉਂ?
ਦਵਾਈ ਤਾਂ ਪੁੱਤ ਪਾਣੀ ਨਾਲ ਲੈਣੀ ਆ, 10 ਮਿੰਟ ਠਹਿਰ ਕੇ ਚਾਹ ਪੀਣੀ ਆ।
ਅੱਛਾ।
ਚਾਹ ਨਾਲ ਕੌਣ ਦਵਾਈ ਲੈਂਦਾ ਹੁੰਦਾ? ਫਿਰ ਤੇਜ਼ਾਬ ਬਣ ਜੂ, ਫਿਰ ਉਲਟੀਆਂ ਕਰਦੀ ਫਿਰੇਂਗੀ।
ਉਹ ਤਾਂ ਡਾਕਟਰ ਨੇ ਕਿਹਾ ਸੀ ਉਹ ਪੁੜੀ ਜੀ ਘੋਲ ਕੇ ਚਾਹ 'ਚ ਪੀਣੀ ਆ।
ਕਮਲੀ ਧੀ, ਮੈਂ ਤੇਰੀ ਮਾਂ ਨੂੰ ਆਪੇ ਪੁੱਛ ਲੈਂਦੀ ਆ ਵੀ ਕਿਵੇਂ ਦਵਾਈ ਲੈਣੀ ਹੈਗੀ।
ਠੀਕ ਹੈ, ਹਾਂ ਤੁਸੀਂ ਪੁੱਛ ਲਿਓ।
ਹਾਂ।
ਫਿਰ ਮੈਂ ਲੈ ਲੂੰਗੀ।
ਚਾਹ 'ਚ ਘੋਲ ਕੇ ਕੌਣ ਦਵਾਈ ਲੈਂਦਾ ਹੁੰਦਾ?
ਪਤਾ ਨਹੀਂਗਾ।
ਉਹ ਨਾ ਕੋਈ ਦਵਾਈ ਉਲਟੀ ਸੁਲਟੀ ਲੈ ਲਈ, ਮੈਂ ਆਪੇ ਦੇ ਦੂੰਗੀ ਤੈਨੂੰ। ਲਿਆ ਦਵਾਈ ਚੱਕ ਕੇ ਮੇਰੇ ਕੋਲ, ਮੈਂ ਚਾਹ ਬਣਾਉਣੀ ਹੈ ਤੇਰੇ ਵਾਸਤੇ।
ਆਂਟੀ, ਮੈਂ ਧਿਆਨ ਨਾਲ ਸੁਣੀ ਸੀ ਜਦੋਂ ਡਾਕਟਰ ਦਵਾਈ ਸਮਝਾਈ ਜਾਂਦਾ ਸੀ ਨਾ, ਉਹਨੇ ਚਾਹ ਨਾਲ ਹੀ ਕਹੀ ਹੈ ਵੀ ਚਾਹ ਨਾਲ ਲੈਣੀ ਹੈ, ਤਾਂ ਹੀ ਤਾਂ ਮੈਂ ਚਾਹ ਦਾ ਕਹਿਣਾ ਹੀ ਹੈ ਤੁਹਾਨੂੰ।
ਚੱਲ ਕੋਈ ਨਾ ਪੁੱਤ, ਫਿਰ ਮੈਂ ਚਾਹ ਬਣਾ ਦਿੰਨੀ ਆ, ਹੋਰ ਕੀ ਹੈ ਭਾਈ, ਤੂੰ ਚਾਹ ਨਾਲ ਲੈ ਲੈ ਦਵਾਈ।
ਹਾਂ, ਠੀਕ ਹੈ।
ਮੈਨੂੰ ਨਹੀਂ ਪਤਾ ਹੋਣਾ ਵੀ ਚਾਹ ਨਾਲ ਦਵਾਈ ਲੈਂਦੇ ਆ, ਕਿਉਂਕਿ ਮੈਂ ਤਾਂ ਅੱਜ ਤੱਕ ਲਈ ਨਹੀਂ ਹੈਗੀ, ਮੈਨੂੰ ਤਾਂ ਕਰਕੇ ਨਹੀਂ ਪਤਾ ਹੈਗਾ।
ਉਹ ਅੱਛਾ, ਚੱਲ ਹੁਣ ਪਤਾ ਲੱਗ ਗਿਆ ਨਾ ਤੁਹਾਨੂੰ, ਅੱਗੇ ਤੋਂ ਲੈ ਲਿਓ ਤੁਸੀਂ ਚਾਹ ਨਾਲ।
ਹਾਂ, ਹੁਣ ਪਤਾ ਲੱਗ ਗਿਆ। ਹੁਣ ਜੇ ਮੇਰੀ ਗੱਲ ਸੁਣ, ਮੈਂ ਪੁੱਛੂੰਗੀ ਜ਼ਰੂਰ ਭਾਈ ਸਾਡੀ ਕੁੜੀ ਨੂੰ ਚਾਹ ਨਾਲ ਦਵਾਈ ਦਿੱਤੀ ਸੀ, ਕਿਹੜੀ ਦਿੱਤੀ ਸੀਗੀ। ਠੀਕ ਹੈ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ।
ਠੀਕ ਹੈ।
ਤੇ ਮੈਨੂੰ ਇਹ ਦੱਸ, ਮਿੱਠਾ ਕਿੰਨਾ ਕੁ ਪਾਵਾਂ?
ਠੀਕ ਹੈ।
ਖੰਡ ਵਾਲੀ ਬਣਾ ਕੇ ਦੇਵਾਂ ਕਿ ਗੁੜ ਵਾਲੀ?
ਗੁੜ ਵਾਲੀ ਬਣਾ ਦਿਓ।
ਤੇਰੀ ਮੰਮੀ ਵਾਸਤੇ ਬਣਾ ਦਾਂ ਘੁੱਟ ਕੇ?
ਹਾਂ, ਅਸੀਂ ਦੋਨੇ ਪੀ ਲਾਂਗੇ, ਤੁਸੀਂ ਵੀ ਬਣਾ ਲਿਓ ਆਪਦੀ।
ਚੱਲ ਹਾਂ, ਚੱਲ ਬਣਾ ਲੈਨੇ ਫਿਰ ਆਪਾਂ ਨਾ। ਤੂੰ ਆਰਾਮ ਕਰ ਲੈ, ਜਦੋਂ ਤੇਰੀ ਮੰਮੀ ਉੱਠ ਖੜੀ ਫਿਰ ਆਪਾਂ ਸਾਰੇ ਜਾਣੇ ਗੁਰੂ ਘਰ ਚੱਲਾਂਗੇ।
ਠੀਕ ਹੈ।
ਠੀਕ ਹੈ।
ਚਲੋ ਮੈਨੂੰ ਆਵਾਜ਼ ਮਾਰ ਦੇ, ਚਾਹ ਬਣ ਗਈ।
ਹਾਂ, ਮੈਂ ਆਵਾਜ਼ ਮਾਰ ਦਿੰਦੀ ਹਾਂ।
ਕੁੜੀ ਕੀ ਕਹੀ ਜਾਂਦੀ ਹੈਗੀ ਵੀ ਜਦੋਂ ਮੈਂ ਤੇ ਮੰਮੀ ਮੁੜ ਕੇ ਆਈ ਜਾਂਦੇ ਸੀ, ਸਾਨੂੰ ਅੰਕਲ ਮਿਲੇ ਸੀ, ਮੰਮੀ ਨੂੰ ਬੋਲਦਾ ਵੀ ਪਿਆ ਸੀ, ਪਾਸੇ ਵੀ ਜਾ ਕੇ ਕੋਈ ਗੱਲ ਕੀਤੀ ਆ। ਉਦੋਂ ਦੀ ਮਨਿੰਦਰ ਅਪਸੈਟ ਆ ਗਈ। ਇੱਕ ਤਾਂ ਜੇ ਖੁੱਲ ਕੇ ਦੱਸੇ ਫੇਰ ਹੀ ਆ। ਕੌਣ ਮਿਲਿਆ ਹੋਇਆ, ਕੀ ਕਹਿਤਾ ਇਹਨੂੰ ਜਿਹੜੀ ਇਹ ਇੰਨੀ ਚੁੱਪ ਚੁੱਪ ਹੋ ਗਈ? ਨਹੀਂ ਤਾਂ ਜਿਵੇਂ ਮਰਜ਼ੀ ਆ, ਆਉਣ ਸਾਰ ਕੋਈ ਨਾ ਕੋਈ ਗੱਲ ਤਾਂ ਇਹ ਮੇਰੇ ਕੋਲ ਜ਼ਰੂਰ ਕਰਦੀ ਹੈਗੀ, ਪਰ ਅੱਜ ਤਾਂ ਜਮੀ ਉਦਾਸ। ਕੌਣ ਮਿਲਿਆ ਹੋਇਆ? ਮਾਂ ਤਾਂ ਨਹੀਂ ਮਿਲੀ ਕਿਤੇ? ਨਹੀਂ ਨਹੀਂ, ਜੇ ਮਾਂ ਮਿਲੀ ਹੁੰਦੀ ਫਿਰ ਤਾਂ ਮੈਨੂੰ ਦੱਸ ਦੇਣਾ ਸੀਗਾ ਵੀ ਮੰਮੀ ਮਿਲੀ ਸੀਗੀ, ਵੀ ਦੀਦੀ ਉਹ ਮੇਰੇ ਨਾਲ ਬੋਲੀ ਨਹੀਂ ਜਾਂ ਬੋਲੀ ਕੁਛ ਤਾਂ ਕਹਿੰਦੀ ਮੈਨੂੰ। ਕੌਣ ਮਿਲਿਆ ਹੋਇਆ ਕਿ ਤਾਂ ਸਮਝ ਨਹੀਂ ਆਉਂਦੀ ਹੈਗੀ। ਚਲ ਕੋਈ ਨਾ, ਇਹਦਾ ਮੂਡ ਜਿਹਾ ਠੀਕ ਹੋਣ ਦੇ, ਇਹਨੂੰ ਪੁੱਛੂੰਗੀ ਜ਼ਰੂਰ ਵੀ ਕੌਣ ਮਿਲਿਆਗਾ। ਚਲ ਕੁੜੀ ਨੂੰ ਘੁੱਟ ਚਾਹ ਦੀ ਬਣਾ ਦਾਂ, ਉਹ ਜਵਾਕੜੀ ਬਿਰ ਬਿਰ ਕਰਦੀ ਫਿਰਦੀ ਹੈ। ਦੇਖਿਓ 5000 ਤਾਂ ਦੇਤਾ ਆਪਾਂ ਦੁੱਧ ਵਾਲੇ ਨੂੰ, ਠੀਕ ਹੈ ਨਾ?
ਉਹ ਯਾਰ ਆ ਜਿਹੜਾ ਘਰ ਦਾ ਹਿਸਾਬ ਆ ਨਾ, ਇਹ ਤੂੰ ਆਪ ਹੀ ਕਰਿਆ ਕਰ, ਇਹ ਸਿੱਟਿਆ ਕਰ।
ਮੈਂ ਤਾਂ ਨਾ ਹੁਣ ਪਹਿਲਾਂ ਨਾ ਮੈਨੂੰ ਪਤਾ ਨਹੀਂ ਸੀ ਲੱਗਦਾ ਕਿੱਥੇ ਚੱਲ ਜਾਂਦੇ ਆ, ਹੁਣ ਮੈਂ ਸਾਰਾ ਖਰਚਾ ਲਿਖ ਦਿੰਨੀ ਆ ਤੇ ਤੁਹਾਨੂੰ ਵੀ ਸੌਖਾ ਹੋ ਜੂ ਵੀ ਤਨਖਾਹ ਕਿੱਥੇ ਕਿੱਥੇ ਲਾਉਣੀ ਆ। ਹੁਣ ਬਾਪੂ ਤੋਂ ਨਹੀਂ ਫੜਨੇ ਹੈਗੇ ਗੇ ਪੈਸੇ, ਉਹਨੂੰ ਕਹ ਰੱਖ ਆਪਦੇ।
ਕੋਈ ਨਾ ਕੋਈ ਨਾ ਤੂੰ ਨਾ ਫੜੀ।
ਤੇ ਮੇਰੀ ਗੱਲ ਸੁਣੋ।
ਹਾਂ।
ਤੇ ਜੇ ਤੁਸੀਂ ਸ਼ਹਿਰ ਜਾਓਗੇ ਮੈਨੂੰ ਚੁੰਨੀਆਂ ਡਾਈ ਕਰਾ ਕੇ ਲਿਆ ਦਿਓ, ਉਹਨੂੰ ਫੜਾ ਦਿਓ ਜਾਂਦੇ ਜਾਂਦੇ ਖਾਣ ਨੂੰ ਤੁਸੀਂ, ਉਹ ਡਾਈ ਕਰਕੇ ਰੱਖ ਦੂ ਤੇ ਆਉਂਦੇ ਹੋਏ ਫੜ ਲਿਆਇਓ।
ਤੂੰ ਹੀ ਫੜ ਲਈ, ਦੋ ਨੂੰ ਕੱਲ ਸ਼ਾਮ ਨੂੰ ਫੜਾ ਕੇ ਆਇਆ ਮੈਂ।
ਉਹ ਫੜ ਕੇ ਤਾਂ ਇਕੱਠੀਆਂ ਹੀ ਲਿਆਉਣੀਆਂ ਫਿਰ।
ਚੱਲ ਕੋਈ ਨਾ ਫੜ ਲਿਆਵਾਂਗੇ।
ਤੇ ਆਹ ਦੇਖ ਲਓ ਹੁਣ ਸਾਰਾ ਮਹੀਨੇ ਦਾ ਖਰਚਾ ਹਨਾ 44,000 ਹੋਇਆਗਾ।
ਚੱਲ ਕੋਈ ਨਾ।
ਹੁਣ ਆਪਦਾ ਆਪ ਦੇਖ ਲਓ।
ਚੱਲ ਕੋਈ ਨਾ, ਬਸ ਸਹੀ ਦੇਖਿਆ ਹੋਣਾ ਤੂੰ, ਹੁਣ ਇਹਦੇ ਚ ਮੈਂ ਕੀ ਦੇਖਾਂ ਹੋਰ?
ਤੇ ਫੇਰ ਕਿਤੇ ਕਹਿ ਦੋ ਤੂੰ ਖਰਚਾ ਵਾਲਾ ਕਰਦੀ।
ਕੰਮੋ।
ਪੁੱਤ ਕੀ ਹੋ ਗਿਆ? ਆ ਕੀ ਮਰਾਈ ਬੈਠੀ ਹੈ ਗੋਡੇ ਤੇ?
ਬਹਿ ਜਾ ਪੁੱਤ ਇੱਥੇ, ਬਹਿ ਜਾ ਬਹਿ ਜਾ।
ਕੀ ਹੋ ਗਿਆ?
ਕੀ ਵੱਜ ਗਿਆ?
ਤੈਨੂੰ ਅੱਜ ਧੀਏ ਸਕੂਲ ਨਹੀਂ ਭੇਜਿਆ?
ਸੱਟ ਕਿੱਥੋਂ ਖਾਧੀ ਆ?
ਸੱਟ ਮੈਂ ਦੱਸ ਦਾਂਗਾ, ਸਕੂਲ ਨਹੀਂ ਭੇਜਿਆ ਅੱਜ ਇਹਨੂੰ?
ਸਕੂਲ ਉਹ ਨਾ ਬਾਪੂ ਕੱਲ ਮੀਂਹ ਚ ਨਹਾਈ ਗਈਆਂ, ਥੋੜਾ ਜਿਹਾ ਮੈਨੂੰ ਐਂ ਜਿਹਾ ਲੱਗਾ ਵੀ ਬੁਖਾਰ ਬਖੂਰ ਜਿਹਾ ਨਾ ਹੋ ਜੇ ਕਿਤੇ।
ਚੱਲ ਮੀਂਹ ਚ ਨਹਾਈ ਗਿਆ, ਫਿਰ ਧਿਆਨ ਤਾਂ ਰੱਖਣਾ ਸੀਗਾ, ਉੱਥੇ ਗਲੀ 'ਚ ਡਿੱਗੀ ਪਈ ਸੀਗੀ ਉਸ ਤਿਲਕ ਕੇ, ਮੈਂ ਲੈ ਕੇ ਆਇਆ ਹੁਣ।
ਬਾਪੂ ਧਿਆਨ ਨੂੰ ਕਿਹੜਾ ਜਵਾਕ ਫੜੇ ਰਹਿੰਦੇ ਆ ਕਿਸੇ ਦੇ।
ਤੇ ਥੋੜਾ ਧਿਆਨ ਹੈ ਕਿੱਧਰ ਫਿਰ?
ਉਹ ਰਿੰਕੂ ਕੇ ਘਰੇ ਗਈ ਸੀ ਨਾ, ਹਨਾ? ਆ ਦੇ ਬਸ ਉਹਨਾਂ ਦੇ ਜਵਾਕ ਆਏ ਸੀ, ਉਹਨਾਂ ਦੀ ਕੁੜੀ ਆਈ ਵੀ ਹੈਗੀ ਇੱਥੇ।
ਉਹ ਤੂੰ ਭੇਜੀ, ਉਹ ਫੇਰ ਹੀ ਗਈ ਆ, ਆਪਦੀ ਆਪ ਕਿੱਥੋਂ ਵਗ ਜੂ ਇਹ?
ਉਹ ਬਾਪੂ, ਜਵਾਕ ਕਿਹੜਾ ਸਿਖਾਏ ਹੁੰਦੇ ਆ, ਵਗ ਜਾਂਦੇ ਆ।
ਉਹਨਾਂ ਦੀ ਕੁੜੀ ਆਈ ਵੀ ਆ।
ਮਨਿੰਦਰ।
ਕੀ ਹੋ ਗਿਆ ਹੁਣ ਉਹਨੂੰ? ਕਾਹਤੋਂ ਬਾਜਾਂ ਮਾਰੀ ਜਾਂਦਾ ਬਾਪੂ?
ਭਾਈ ਉਰੇ ਆ ਮਾੜਾ ਜਿਹਾ।
ਉਹਨੇ ਤਾਂ ਨਹੀਂ ਸਿੱਟਦੀ।
ਕੀ ਹੋ ਗਿਆ?
ਉਰੇ ਪੈ ਜਾ ਪੁੱਤ, ਤੂੰ ਇੱਧਰ ਆ ਜਾ।
ਇੱਧਰ ਆ ਧੀਏ, ਮੇਰੀ ਗੱਲ ਸੁਣ ਮੇਰੀ।
ਕੀ ਗੱਲ ਹੋ ਗਈ ਬਾਪੂ?
ਬਹਿ ਜਾ।
ਗੱਲ ਹਿਸਾਬ ਨਾਲ ਕਰੀ, ਕੀ ਗੱਲ ਆ ਮੈਨੂੰ ਦੱਸ।
ਧੀਏ, ਇਹ ਤਾਂ ਮੇਰੀ ਗੱਲ ਸੁਣਦੇ ਨਹੀਂ ਹੈ। ਤੂੰ ਇੱਕ ਗੱਲ ਮੇਰੀ ਸੁਣ, ਤੇਰੀ ਕੁੜੀ ਨਾਲ ਰਲ ਕੇ ਕੁੜੀ ਸਾਡੀਆਂ ਵੀ ਵਿਗੜੀ ਜਾਂਦੀਆਂ ਆਗੀਆਂ। ਅੱਜ ਸਕੂਲ ਨਹੀਂ ਗਈ ਉਹ।
ਲੈ, ਬਾਪੂ, ਤੇਰਾ ਦਿਮਾਗ ਤਾਂ ਸਹੀ ਆ?
ਨਾ ਬਾਪੂ।
ਕੀ ਗੱਲ ਕਹੀ ਜਾਂਦਾ?
ਤੂੰ ਚੁੱਪ ਕਰ, ਮੈਨੂੰ ਗੱਲ ਕਰ ਲੈਣ ਦੇ।
ਨਹੀਂ ਅੰਕਲ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਉਹ ਪਤਾ ਕੀ ਗੱਲ ਹੈ, ਉਹਨਾਂ ਤਾਂ ਬਿਮਾਰ ਸੀਗੀ, ਉਹਨੂੰ ਤਾਂ ਮੈਂ ਘਰੇ ਰੱਖਿਆ। ਮੈਂ ਤਾਂ ਇਹਨਾਂ ਨੂੰ ਕੁਝ ਕਿਹਾ ਹੀ ਨਹੀਂ ਵੀ ਤੁਸੀਂ ਰਹੋ ਜਾਂ।
ਚੱਲ ਧੀਏ, ਤੂੰ ਤਾਂ ਰੱਖ ਲਿਆ, ਤੇ ਫਿਰ ਇਹਨੇ ਆਪਣੀਆਂ ਕੁੜੀਆਂ ਕਿਉਂ ਨਹੀਂ ਭੇਜੀਆਂ?
ਨਾ ਬਾਪੂ, ਮੇਰੀ ਗੱਲ ਸੁਣ, ਜਦੋਂ ਇਹ ਨਹੀਂ ਸੀ ਆਈ ਉਦੋਂ ਨਹੀਂ ਸੀ ਇਹ ਛੁੱਟੀਆਂ ਮਾਰਦੀਆਂ? ਉਦੋਂ ਤੂੰ ਆਪ ਹੀ ਰੱਖ ਲੈਂਦਾ ਸੀ। ਨਾ ਨਾ, ਰੋਂਦੀ ਹੈਗੀ, ਵੈਨ 'ਚ ਚੜ੍ਹਦੀ ਰੋਣ ਲੱਗ ਗਈ। ਨਾ ਮੈਂ ਤਾਂ ਚੜਾਈ ਨਹੀਂ ਭਾਈ, ਮੈਂ ਤਾਂ ਲੈ ਆਇਆ।
ਉਹ ਤਾਂ ਬਿਮਾਰ ਠਮਾਰ ਵੀ ਤਾਂ ਰੱਖਣਾ ਹੁੰਦਾ ਜਵਾਕ, ਫਿਰ ਵੀ ਵੱਧ ਹੋ ਜਾਂਦਾ ਸਕੂਲ 'ਚ ਜਾ ਕੇ ਬਿਮਾਰ। ਆ ਕੋਈ ਅੱਜ ਬਿਮਾਰ ਉਹ ਹੋਈ ਹੈ, ਸਕੂਲ 'ਚ ਦੋਨਾਂ ਹੀ ਰੱਖੀ ਬੈਠੀ ਐ।
ਬਾਪੂ ਯਾਰ, ਕਹੀ ਕੀ ਜਾਨਾ, ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ। ਪਰਸੋਂ ਉੱਥੇ ਜਦੋਂ ਉਹਨੂੰ ਮੈਂ ਪੜਾਉਣ ਲੱਗਾ ਸੀ, ਉਦੋਂ ਤਾਂ ਕਹਿੰਦਾ ਸੀ ਸਾਰਾ ਕੁਝ ਆਉਂਦਾ ਇਹਨਾਂ ਨੂੰ ਹੈ। ਉਦੋਂ ਤੂੰ ਨਹੀਂ ਇਹਨਾਂ ਨੂੰ ਘੂਰਨ ਦਿੱਤਾ। ਮੈਂ ਕਹਿੰਦਾ ਯਾਰ, ਤੂੰ ਵੀ ਦੋਨੇ ਪਾਸੇ ਚੱਲੀ ਜਾਂਦਾਗਾ।
ਉਹ ਘੂਰ ਕੇ ਨਹੀਂ ਜਵਾਕ ਪੜਦਾ, ਪੜਦਾ ਤੇ ਜੇ ਪੜਾਵਾਂਗੇ ਫਿਰ ਪੜੂਗਾ।
ਬਾਪੂ, ਮੇਰੀ ਗੱਲ ਸੁਣ, ਡਿੱਗੀ ਇਹ ਆ, ਮੈਂ ਜਵਾਕ ਤਾਂ ਨਹੀਂ ਸਕੂਲ ਜਾਣ ਦਿੱਤੇ। ਸਕੂਲ ਚ ਲਿਆਉਣੇ ਵੀ ਔਖੇ ਆ, ਫਿਰ ਅੱਧਾ ਅੱਧਾ ਘੰਟਾ ਤਾਂ ਉਹ ਅੰਦਰ ਨਹੀਂ ਵੜਨ ਦੇ, ਗੇਟ 'ਚ ਖੜਾਈ ਰੱਖਦੇ ਆ। ਚਲ ਅੱਜ ਇਹ ਰੈਸਟ ਕਰ ਲੈਣਗੇ, ਕੱਲ ਨੂੰ ਸਕੂਲ ਵਗ ਜਾਣਗੇ।
ਨਾ ਫਿਰ ਕੰਮ ਕੀ ਹੋਰ ਤੁਹਾਨੂੰ ਹਾਲੀ ਜਵਾਕ ਵੀ ਨਹੀਂ ਪੜਾ ਸਕਦੇ, ਲਿਆ ਨਹੀਂ ਸਕਦੇ, ਛੱਡ ਨਹੀਂ ਸਕਦੇ ਹੈ।
ਉਹ ਬਾਪੂ, ਨਿਆਣਾ ਨੇ ਛੁੱਟੀ ਮਾਰ ਲਈ, ਫੇਰ ਕੀ ਹੋ ਗਿਆ?
ਜਵਾਕ ਛੁੱਟੀ ਮਾਰ ਕੇ ਵਿਗੜਦਾ ਹੈਗਾ, ਉਹਦੀ ਰੀਸ ਕਰਨ ਲੱਗ ਗਈ ਉਹਦੀ ਕੁੜੀ ਦੀ।
ਲੈ ਬਾਪੂ।
ਨਹੀਂ, ਕਦੇ ਉਹਨਾਂ ਐਂ ਤਾਂ ਹਰਪ੍ਰੀਤ ਨੇ ਤਾਂ ਕਦੇ ਇਹਨਾਂ ਨੂੰ ਕੁਝ ਇਹੋ ਜਿਹਾ ਸਿਖਾਇਆ ਨਹੀਂ, ਸਗੋਂ ਤਾਂ ਐਂ ਕਹਿੰਦੀ ਵੀ ਪੜਿਆ ਕਰੋ, ਤਾਂ ਕੋਲ ਬਿਠਾ ਕੇ ਪੜਾਉਂਦੀ ਵੀ ਐ ਇਹਨਾਂ ਨੂੰ।
ਲੈ।
ਤੁਸੀਂ ਐਂ ਨਾ ਕਹੋ ਜੀ, ਇਹੋ ਜਿਹੀ ਤਾਂ ਕੋਈ ਗੱਲ
ਬਾਪੂ।
ਨਾ ਨਾ, ਮੇਰੀ ਗੱਲ, ਮੈਂ ਕਰਦੀ ਮਨਿੰਦਰ ਗੱਲ।
ਨਹੀਂ ਉਹਦੀ।
ਤੈਨੂੰ ਇੱਕ ਗੱਲ ਪਤਾ ਹੈ, ਮਨਿੰਦਰ ਦੀ ਕੁੜੀ ਆਪਣੇ ਇਹਨਾਂ ਨਾਲੋਂ ਜ਼ਿਆਦਾ ਹੁਸ਼ਿਆਰ ਆ ਤੇ ਜ਼ਿਆਦਾ ਸਿਆਣੀ ਆ।
ਬਾਪੂ, ਉਹਦੀ ਉਮਰ ਦਾ ਵੀ ਫਰਕ ਆ, ਇਹ ਹਜੇ ਛੋਟੀਆਂ ਨੇ, ਉਹ ਵੱਡੀ ਆ, ਉਹ ਪੂਰਾ ਖਿਆਲ ਰੱਖਦੀ ਆ। ਤੂੰ ਕੋਈ ਦੂਜੇ ਤੇ ਕਿਉਂ ਭਰਾਉਣਾ ਰਹਿਣਾ?
ਇਹ
ਚੱਲ ਹੁਸ਼ਿਆਰ ਹੋ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਹੁਸ਼ਿਆਰ ਆ, ਮੈਂ ਜਿਹੜੀ ਗੱਲ ਤੁਹਾਨੂੰ ਕਹਿੰਦਾ ਤੁਸੀਂ ਉਹ ਨਹੀਂ ਸਮਝਦੇ।
ਮਨਿੰਦਰ।
ਆ ਜਾ ਧੀਏ, ਤੈਨੂੰ ਦਵਾਈ ਦਵਾ ਕੇ ਲੈਣਾ ਤੋਂ ਇਹਨਾਂ ਤੋਂ ਵੇਲ ਨਹੀਂ ਮਿਲਦੀ ਇਹਨਾਂ ਨੂੰ ਤਾਂ।
ਯਾਰ ਬਾਪੂ ਯਾਰ,
ਆ ਜਾ ਪੁੱਤ।
ਲੈ ਅਕੇ ਦਵਾਈ ਦਵਾ ਕੇ ਲਿਆਵਾਂ, ਹੱਦ ਹੋ ਗਈ ਹੈਗੀ।
ਉਹ ਪਤਾ ਲੱਗ ਗਿਆ ਮੈਨੂੰ ਦੇ। ਬਸ ਇਹਨਾਂ ਤੋਂ ਮਨਿੰਦਰ ਤੇ ਮਨਿੰਦਰ ਦੀ ਕੁੜੀ ਲੋਟ ਆਉਣਗੇ, ਆਪਣੀ ਨੀ ਸੁਣਦੇ ਗੱਲ ਇਹ।
ਲੈ ਕਰ ਲੋ ਗੱਲ। ਸੁਣ ਲਿਆ? ਤੁਸੀਂ ਕਹਿੰਦੇ ਵੀ ਤੂੰ ਤਪੀ ਰਹਿਨੀ ਆ, ਹੁਣ ਬਾਪੂ ਮੈਨੂੰ ਤਪਾਈ ਰੱਖਦਾਗਾ। ਮੈਨੂੰ ਲੱਗਦਾ ਨਾ ਮੈਨੂੰ ਉੱਥੇ ਹੀ ਜਾਣਾ ਪੈਣਾਗਾ, ਮੈਂ ਤਾਂ ਉੱਥੇ ਹੀ ਕੱਢ ਲੂੰਗੀ, ਉੱਥੇ ਘਰ ਲੈ ਲੈਨੇ ਆ ਅੱਡ।
ਪਤਾ ਨਹੀਂ ਇਹ ਜਿਹਾ ਕਿਹੜਾ ਭੂਤ ਆ ਜਿਹੜਾ ਤੇਰੇ ਸਿਰੋਂ ਲਿਆ ਇਹਦੇ ਸਿਰ ਚੜ ਜਾ ਹੁਣ।
ਤੁਸੀਂ ਗੱਲ ਨਹੀਂ ਸੁਣੀ, ਉਹ ਕਿੱਥੋਂ ਬੋਲਦਾਗਾ।
ਗੱਲ ਤਾਂ ਮੈਂ ਹੁਣ ਸੁਣ ਲਈ, ਕਿੱਧਰ ਹਟਾ ਕੇ ਭਜਾ ਗਏ ਉਹਨੂੰ ਹੈ? ਕੀ ਕੁੜੀ ਨੇ ਜਵਾਕ ਵਿਗਾੜ ਤੇ ਐਵੇਂ ਮਾਰੀ ਜਾਂਦਾ ਇਹ ਤਾਂ।
ਲੈ ਹੱਦ ਹੋ ਗਈ ਹੈਗੀ। ਮੇਰੀ ਗੱਲ ਸੁਣੋ, ਆਈ ਹੋਈ ਸੀਗੀ ਉਹਨਾਂ ਦੀ ਕੁੜੀ, ਉਹ ਜਵਾਕ ਇੱਥੇ ਆ ਗਏ ਨੇਗੇ ਤੇ ਉਹ ਜਵਾਕ ਕਹਿੰਦੇ ਅਸੀਂ ਨਾਲ ਲੈ ਕੇ ਜਾਣਾ।
ਸਠਿਆ ਗਿਆ ਨਾ,
ਨਾ ਮੈਂ ਇਹ ਕਹਿ ਦਿੰਦੀ ਵੀ ਮੈਂ ਭੇਜਦੀ ਨਹੀਂ ਹੈਗੀ।
ਸਠਿਆ ਗਿਆ ਹੁਣ ਇਹ ਤਾਂ ਬਾਪੂ ਤਾਂ, ਪਤਾ ਨਹੀਂ ਕੀ ਹੋ ਗਿਆ ਬੁੱਢੀ ਉਮਰ ਇਹਨੂੰ।
ਬੂ ਮੈਂ ਮਰ ਜਾ, ਉਹਨੂੰ ਤਾਂ ਅੱਗੇ ਟੈਨਸ਼ਨਾਂ ਬਥੇਰੀਆਂ, ਉੱਤੋਂ ਬਾਪੂ ਚੌਧਰ ਕਰਨ ਲੱਗ ਜਾਂਦਾਗਾ।
ਜਾ ਯਾਰ ਤੂੰ ਜਾ, ਜਾ ਕੇ ਉਹਨੂੰ ਸੰਭਾਲ।
ਮੈਂ ਉਹਦੇ ਨਾਲ ਗੱਲ ਕਰਦੀ ਆ, ਬਾਪੂ ਦਾ ਦਿਮਾਗ ਹੱਲ ਗਿਆ।
ਬਾਪੂ ਦਾ ਵੀ ਸਰੇ ਤੇ ਦਿਮਾਗ ਕੀ ਹੈ, ਦਿਮਾਗ ਤਾਂ ਹੈ ਨਹੀਂਗਾ ਵੀ ਕੌਣ ਤੈਨੂੰ ਵਿਗਾੜ ਦੂ।
ਮਨਿੰਦਰ।
ਇਹ ਤਾਂ ਉਹ ਗੱਲ ਕਰਤੀ, ਉਹ ਕਹਿੰਦੇ ਹੁੰਦੇ ਨਾ ਵੀ ਜਿਹੜਾ ਸ਼ਰਾਬ ਪੀਣ ਲੱਗ ਜੇ ਫਲਾਣੇ ਮੁੰਡੇ ਦੇ ਨਾਲ ਸ਼ਰਾਬ ਪਿਆ ਕਿ ਫਲਾਣਾ ਦਾ ਨਸ਼ੇ ਤੇ ਲਾਦਾ, ਇੱਕੋ ਹੀ ਕੌਣ ਤੋਰਾਉਣ ਵਾਲਾ ਜੇ ਆਪਦਾ ਮਾਣਾ ਤਾਂ ਤਾਂ ਕਰੂਗਾ। ਉਹੀ ਗੱਲ ਬਾਪੂ ਨੇ ਕਰਤੀ ਕਿ ਮਨਿੰਦਰ ਦੀ ਕੁੜੀ ਨੇ ਸਾਡੇ ਨਾਲ ਕੁੜੀਆਂ ਵਿਗਾੜ ਦਿੱਤੀਆਂ। ਕਰ ਲਓ।
ਕਰਤੀ ਗੱਲ ਬਾਤ।
ਮਨਿੰਦਰ, ਮੇਰੀ ਗੱਲ ਸੁਣ, ਚੁੱਪ ਕਰ ਤੂੰ, ਰੋ ਨਾ।
ਦੀਦੀ, ਮੈਨੂੰ ਐਂ ਦੱਸ, ਮੈਂ ਆਪਣੀ ਧੀ ਨੂੰ ਕਿੱਥੇ ਕੱਢਦਾ? ਨਾਲੇ ਸੱਚੀ ਤੈਨੂੰ ਪਤਾ ਨਾ ਵੀ ਉਹ ਤਾਂ ਏਡੀ ਸਿਆਣੀ ਆ, ਉਹ ਤਾਂ ਕੁਝ ਗਲਤ ਇਹਨਾਂ ਨੂੰ ਸਿਖਾਉਂਦੀ ਨਹੀਂ। ਹੁਣ ਜੇ ਜਵਾਕ ਦੇ ਸੱਟ ਵੱਜ ਗਈ, ਉਹਨਾਂ 'ਚ ਮੇਰੀ ਧੀ ਦਾ ਕੀ ਕਸੂਰ ਆ?
ਤੈਨੂੰ ਕਿਹਨੇ ਕਿਹਾ ਵੀ ਤੂੰ ਆਪਦੀ ਕੁੜੀ ਨੂੰ ਕੋਈ ਇੱਥੋਂ ਕੱਢ ਦੇ? ਮੈਨੂੰ ਐ ਦੱਸ।
ਬਾਪੂ ਜੀ ਕਹੀ ਤਾਂ ਜਾਂਦੇ ਆ, ਕਹਿੰਦੇ ਵੀ ਇਹਦੀ ਕੁੜੀ ਨੇ ਵਿਗਾੜਿਆ। ਮੈਂ ਕਹਿੰਦੀ ਸੀ ਦੀ, ਦੇਖ ਤੂੰ ਸਾਡਾ ਕਿੰਨਾ ਕਰਦੀ ਆ, ਅਸੀਂ ਤੇਰਾ ਬਹੁਤ ਕਰਦੇ ਆ। ਮੈਂ ਨਹੀਂ ਚਾਹੁੰਦੀ ਵੀ ਸਾਡੇ ਮਾਵਾਂ ਧੀਆਂ ਕਰਕੇ ਤੇਰੇ ਘਰੇ ਕਲੇਸ਼ ਪਵੇ। ਜੇ ਬਾਪੂ ਜੀ ਨੂੰ ਅਸੀਂ ਇੱਥੇ ਰਹਿਣਾ ਸਾਡਾ ਨਹੀਂ ਪਸੰਦ ਨਾ, ਤਾਂ ਅਸੀਂ ਮਾਵਾਂ ਧੀਆਂ ਵਗ ਜੰਨੀਆਂ। ਕੋਈ ਮੈਂ ਤੈਨੂੰ ਮਿਲ ਜਿਆ ਕਰੂੰਗੀ ਆ ਕੇ, ਪਰ ਰੋਜ਼ ਰੋਜ਼ ਨਾ ਮੈਂ ਤਾਂ ਸਹਿ ਹੀ ਨਹੀਂ ਆਂਦਾ। ਚਲ ਮੈਂ ਤਾਂ ਫਿਰ ਵੀ ਚੁੱਪ ਹੋ ਜੰਨੀ ਆ, ਜੇ ਕੁੜੀ ਨੇ ਸੁਣ ਲਿਆ ਨਾ ਤੇ ਉਹਦੇ ਦਿਲ ਤੇ ਕੀ ਬੀਤੂਗੀ।
ਤੂੰ ਕਮਲੀ ਹੋਈ ਆ? ਦੱਸ ਮੈਨੂੰ, ਕਿੱਥੇ ਲੈ ਕੇ ਜਾਵੇਂਗੀ ਕੁੜੀ ਨੂੰ?
ਫਿਰ ਕੀ ਕਰਾਂ ਦੱਸ, ਕੀ ਕਸੂਰ ਆ ਮੇਰਾ? ਬਾਪੂ ਜੀ ਕਿਉਂ ਨਹੀਂ ਸਮਝਦੇ? ਸਗੋਂ ਤਾਂ ਭੈਣਾਂ ਸਮਝਦੀ ਆ ਆਪਦੀਆਂ ਉਹਨਾਂ ਨੂੰ।
ਮਨਿੰਦਰ, ਇਹ ਨਾ ਕਸੂਰ ਬਾਪੂ ਦਾ ਨਹੀਂ ਹੈਗਾ ਗਾ। ਕਹਿ ਤਾਂ ਦਿੰਦੇ ਨੇ ਮਰਦ ਅਸੀਂ ਕਮਾਉਨੇ ਆ, ਪਰ ਔਰਤ ਨੂੰ ਸਮਝ ਨਹੀਂ ਸਕਦੇਗੇ। ਜੇ ਬਾਪੂ ਜੀ ਸਮਝਣ ਤੇ ਮੇਰੇ 'ਚ ਤੇਰੇ 'ਚ ਕੋਈ ਫਰਕ ਵੀ ਹੈ ਨਹੀਂਗਾ। ਪਰ ਕਾਹਨੂੰ, ਅਕਸਰ ਨੂੰ ਖੂਨ ਤਾਂ ਬਾਪੂ ਦਾ ਆਪਦੇ ਭਰਾਵਾਂ ਵਾਲਾ ਹੀ ਆ ਨਾ। ਉਹ ਵੀ ਨਹੀਂ ਸੀ ਕਿਸੇ ਨੂੰ ਜਰਦੇ। ਜੇ ਕੋਈ ਖੇਤੋਂ ਕੱਖਾਂ ਦੀ ਪੰਡ ਲੈ ਜਾਂਦਾ ਸੀਗਾ ਨਾ, ਮੇਰੇ ਚਾਚੇ ਘਰੇ ਜਾ ਕੇ ਲਾਂਭਾ ਦੇ ਕੇ ਆਉਂਦੇ ਸੀ। ਜੇ ਕੋਈ ਸਬਜ਼ੀ ਤੋੜ ਲੈਂਦਾ ਤਾਂ ਹੱਥ 'ਚੋਂ ਰੱਖ ਲੈਂਦੇ ਸੀ, ਕਹਿ ਦਿੰਦੇ ਸੀ ਇੱਥੇ ਧਰ ਜਾ। ਉਵੇਂ ਹੀ ਬਾਪੂ ਕਰਦਾਗਾ। ਮੇਰੀ ਗੱਲ ਸੁਣ, ਮੈਨੂੰ ਪਤਾ ਵੀ ਬਾਪੂ ਬਹੁਤ ਗਲਤ ਕਰਦਾ, ਬਾਪੂ ਨੂੰ ਬੋਲਣ ਦਾ ਵੀ ਨਹੀਂ ਪਤਾ, ਪਰ ਇਹਦਾ ਮਤਲਬ ਇਹ ਥੋੜੋ ਆ ਵੀ ਜੇ ਤੈਨੂੰ ਇੱਕ ਜਾਣਾ ਬੋਲਦਾ ਤੂੰ।
ਨਹੀਂ ਦੀ, ਮੈਨੂੰ ਪਤਾ, ਮੈਨੂੰ ਬਾਪੂ ਜੀ ਦੀ ਗੱਲ ਦਾ ਉਵੇਂ ਗੁੱਸਾ ਨਹੀਂ ਲੱਗਦਾ। ਮੈਨੂੰ ਆਏਂ ਹੁੰਦਾ ਕਈ ਵਾਰ ਕਦੇ ਕੁੜੀ ਨੂੰ ਕੁਝ ਕਹਿਤਾ, ਗੁੱਸੇ ਚ ਆ ਕੇ ਜਵਾਕਾਂ ਨਾਲ ਖੇਡੀ ਜਾਂਦੀ ਆ ਤੇ ਉਹਨੂੰ ਕੁਝ ਕਹਿਤਾ, ਉਹ ਤਾਂ ਤੈਨੂੰ ਪਤਾ ਪਹਿਲੇ ਨਹੀਂ ਕਿਸੇ ਨਾਲ ਖੇਡਦੀ, ਪਹਿਲੇ ਨਹੀਂ ਕਿਤੇ ਜਾਂਦੀ।
ਕੁੜੀ ਨੂੰ ਮੈਂ ਆਪੇ ਹੀ ਸਮਝਾ ਦੂੰਗੀ, ਠੀਕ ਹੈ ਨਾ? ਤੂੰ ਕੁੜੀ ਨੂੰ ਕੁਛ ਨਹੀਂ ਕਹਿਣਾ, ਜੇ ਕੋਈ ਗੱਲ ਹੋਊ ਮੈਂ ਆਪੇ ਸਾਂਭ ਲੂੰ, ਜਦੋਂ ਅਸੀਂ ਤੇਰੇ ਨਾਲ ਆਂਗੇ। ਮੇਰੀ ਗੱਲ ਸੁਣ ਕਮਲੀਏ, ਮਸਾਂ ਤਾਂ ਉਹ ਪੜਨ ਲੱਗੀ ਹੈਗੀ, ਤੂੰ ਨਹੀਂ ਚਾਹੁੰਦੀ ਵੀ ਉਹਦੀ ਜ਼ਿੰਦਗੀ ਬਣ ਜੇ ਨਾ? ਫਿਰ ਚੱਲ ਠੀਕ ਹੈ, ਮੈਂ ਮੰਨਦੀ ਆ, ਇੱਥੋਂ ਚੱਲ ਜਾਏਂਗੀ। ਇੱਥੇ ਤਾਂ ਤੈਨੂੰ ਬਾਪੂ ਕਹਿੰਦਾ, ਇੱਥੇ ਅਸੀਂ ਤਾਂ ਸਪੋਰਟ ਕਰਦੇ ਆ ਨਾ ਤੇਰੀ। ਕੱਲ ਨੂੰ ਕਿਤੇ ਹੋਰ ਜਾਏਂਗੀ, ਕੱਲ ਨੂੰ ਕੋਈ ਹੋਰ ਬੋਲੂਗਾ, ਕਿੱਥੇ ਕਿੱਥੇ ਲੈ ਕੇ ਤੁਰੇਂਗੀ ਤੂੰ ਜਵਾਨ ਧੀ ਨੂੰ? ਕਦੇ ਤਾਂ ਤੈਨੂੰ ਕਿਤੇ ਨਾ ਕਿਤੇ ਤਾਂ ਟਿਕਾਣਾ ਬਣਾਉਣਾ ਹੀ ਪਊਗਾ ਨਾ। ਫਿਰ ਇੱਥੇ ਤੂੰ ਸੇਫ ਆਂਗੀ, ਤੈਨੂੰ ਕੋਈ ਕੁਛ ਕਹਿੰਦਾ ਵੀ ਨਹੀਂ। ਬਾਪੂ ਤਾਂ ਮੇਰੇ ਨਾਲ ਬਥੇਰਾ ਜੁੱਧ ਲਾ ਲੈਂਦਾ ਗਾ। ਮੇਰੀ ਗੱਲ ਸੁਣ, ਤੂੰ ਮੇਰੀ ਮੰਨ, ਠੀਕ ਆ? ਇੱਧਰ ਦੀ ਪਾ ਕੇ ਇੱਧਰ ਦੀ ਕੱਢ ਦਿਆ ਕਰ। ਜੇ ਮੇਰੀ ਭੈਣ ਆ, ਹੁਣ ਮੈਨੂੰ ਨਹੀਂ ਕਹਿੰਦਾ ਬਾਪੂ, ਠੀਕ ਹੈ ਨਾ?
ਨਾ ਨਾ, ਕੋਈ ਗੱਲ ਨਹੀਂ ਦੀ, ਮੈਂ ਤਾਂ ਤੁਹਾਡੇ ਪਿੱਛੇ ਹੀ ਆ, ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ ਮੈਂ ਤਾਂ ਉਵੇਂ ਕਰ ਲੂੰਗੀ।
ਮੇਰੀ ਗੱਲ ਸੁਣ।
ਬਸ ਨਾ ਕਈ ਵਾਰ ਨਾ ਬੜਾ ਮਨ ਦੁਖੀ ਹੁੰਦਾ ਵੀ ਜੇ ਆਪਦਾ ਘਰ ਹੁੰਦਾ ਤੇ।
ਘਰ ਤਾਂ ਮੇਰੀ ਗੱਲ ਸੁਣ, ਇਹ ਨਾ ਸੋਚ ਕਮਲੀਏ, ਘਰ ਦਾ ਕੀ ਆ, ਘਰ ਕਿਹੜਾ ਆਪਣੇ ਨਾਲ ਜਾਣੇ ਨੇਗੇ, ਆਪਾਂ ਹਿੱਕ ਤੇ ਧਰ ਕੇ ਲੈ ਜਾਂਗੇ।
ਆ ਚਾਰ ਸਾਹ ਨੇ, ਜਿਹੜੇ ਮਰਜ਼ੀ ਘਰ ਚ ਕੱਢ ਲਾ।
ਦੀ ਫਿਰ ਵੀ ਇੱਕ ਗੱਲ ਤਾਂ ਹੈ, ਆਪਦਾ ਘਰ ਤਾਂ ਜ਼ਰੂਰ ਹੋਣਾ ਚਾਹੀਦਾ। ਮੈਂ ਤਾਂ ਸੁਣ ਲੈਨੀ ਆ, ਮੈਨੂੰ ਆਇਆ ਵੀ ਮੇਰੀ ਧੀ ਨੂੰ ਵੀ ਇਹ ਗੱਲਾਂ ਮੇਰੇ ਕਰਕੇ ਸੁਣਨੀਆਂ ਪੈਂਦੀਆਂ ਨੇ।
ਕੋਈ ਨਾ।
ਮੈਨੂੰ ਨਾ ਇਸ ਗੱਲ ਦਾ ਬੜਾ ਦੁੱਖ ਰਹੂਗਾ ਕਿ ਮੈਂ
ਬਣੂਗਾ, ਆਪਾਂ ਬਣਾ ਲਾਂਗੇ ਰਲ ਕੇ। ਮੇਰੀ ਗੱਲ ਸੁਣ, ਤੇਰੇ ਕੋਲ ਸਭ ਕੁਝ ਹੈਗਾ, ਤੂੰ ਕਿਉਂ ਆਪਦੇ ਆਪ ਨੂੰ ਨੀਵੀਂ ਸਮਝਦੀ ਹੈਗੀ? ਠੀਕ ਹੈ ਨਾ, ਤੇਰੇ ਕੋਲ ਜ਼ਮੀਨ ਜਾਇਦਾਦ ਆ। ਤੈਨੂੰ ਮੈਂ ਇੱਕ ਗੱਲ ਕਹੀ ਸੀ ਨਾ ਵੀ ਜ਼ਮੀਨ ਤੂੰ ਕਿਸੇ ਦੇ ਨਾਂ ਨਹੀਂ ਕਰਾਉਣੀ ਹੈਗੀ।
ਦੀ ਮੈਨੂੰ ਉਹ ਜ਼ਮੀਨ ਦੀ ਤਾਂ ਭੁੱਖ ਹੀ ਨਹੀਂ ਹੈਗੀ।
ਚੱਲ ਠੀਕ ਹੈ, ਛੱਡਿਆ ਆਪਾਂ, ਉਹ ਆਪਾਂ ਨਹੀਂ ਸਮਝਦੇ, ਠੀਕ ਹੈ। ਕਿਸੇ ਨੂੰ ਦੇ ਦੀ, ਅਨਾਥ ਆਸ਼ਰਮ ਵਾਲਿਆਂ ਨੂੰ ਦੇ ਦੀ ਹਨਾ, ਜਿੱਥੇ ਬੱਚੇ ਰਹਿੰਦੇ ਹਨਾ, ਕਿਸੇ ਨੂੰ ਦੇ ਦੀ, ਦਾਨ ਪੁੰਨ ਕਰਦੀ, ਗੁਰੂ ਘਰ ਨੂੰ ਦੇ ਦੀ। ਤੂੰ ਉਹ ਜ਼ਮੀਨ ਨਾ ਰੱਖੀ, ਪਰ ਉਹ ਤੇਰੀ ਭੂਆ ਕਿਹਨੂੰ ਨਹੀਂ ਦੇਣੀ। ਪਤਾ ਕਿਉਂ?
ਨਹੀਂ।
ਮੇਰੀ ਗੱਲ ਸੁਣ, ਤੈਨੂੰ ਇਹ ਲੱਗਦਾ ਵੀ ਤੂੰ ਇੱਥੇ ਰਹਿਨੀ ਆ, ਵੀ ਜੇ ਮੇਰੇ ਕੋਲ ਆਪਦਾ ਘਰ ਹੁੰਦਾ ਮੇਰੀ ਧੀ ਨੂੰ ਸੁਣਨਾ ਨਾ ਪੈਂਦਾ, ਇਹ ਤਾਂ ਗੱਲ ਹੈਗੀ ਆ ਨਾ। ਮੇਰੀ ਇੱਕ ਗੱਲ ਸੁਣ ਕਮਲੀਏ, ਧੀ ਖਾਤਰ ਨਾ ਮਾਵਾਂ ਬਹੁਤ ਕੁਛ ਕਰਦੀਆਂ ਨੇ। ਮੰਨ ਲਾ ਮੈਂ ਤੈਨੂੰ ਕਹਿ ਦੂੰਗੀ ਵੀ ਚੱਲ ਜਾ ਮਨਿੰਦਰ, ਹਾਂ ਤੂੰ ਇੱਥੇ ਰਹਿ ਨਾ, ਵੀ ਤੈਨੂੰ ਬਾਪੂ ਕਹਿੰਦਾ ਗਾ। ਮੈਨੂੰ ਨਾ ਇਹ ਆ, ਤੂੰ ਗਾਂਹ ਕਿਤੇ ਜਾਵੇਂਗੀ, ਖਬਰ ਤੈਨੂੰ ਕਿਹੜੇ ਕਿਹੜੇ ਦੁੱਖਾਂ ਦਾ ਸਾਹਮਣਾ ਕਰਨਾ ਪਊਗਾ। ਮੈਂ ਨਾ ਤੇਰਾ ਦੁੱਖ ਸਮਝਦੀ ਹੈਗੀ। ਮੇਰੀ ਗੱਲ ਸੁਣ, ਉਹ ਦਿਨ ਦੂਰ ਨਹੀਂ, ਆਪਾਂ ਨਾ ਮੰਮੀ ਨੂੰ ਵੀ ਇੱਥੇ ਲਿਆਵਾਂਗੇ ਮਨਾ ਕੇ।
ਹਾਂ
ਦੇਖ ਉਹ ਮਨਾ ਕੇ ਕਹੀ ਜਾਂਦੀ ਆ, ਮੰਨੀ ਤਾਂ ਹੋਈ ਹੈ ਤੇਰੇ ਨਾਲ ਹੀ, ਬਸ ਆਏ ਜੇ ਉਹ ਗੁੱਸਾ ਦਿਖਾਉਂਦੀ ਹੈਗੀ ਤੇ ਫਿਰ ਇੱਥੇ ਆਪਾਂ ਖੁਸ਼ੀ-ਖੁਸ਼ੀ ਰਹਿ ਲਾਂਗੇ। ਜੇ ਬਾਪੂ ਨਾ ਬੋਲੂਗਾ ਨਾ ਬੋਲੇ, ਆਪਾਂ ਨੂੰ ਮਾਂ ਮਿਲ ਜੂਗੀ।
ਹਾਂ ਠੀਕ ਹੈ ਦੀ।
ਮੇਰੀ ਇੱਕ ਗੱਲ ਸੁਣ, ਤੂੰ ਨੀ ਕੁੜੀ ਨੂੰ ਕੁਛ ਕਹਿਣਾ ਵੀ ਤੂੰ ਜਵਾਕਾਂ ਨਾਲ ਖੇਡਣਾ ਨਹੀਂ। ਜਵਾਕ ਤਾਂ ਇਹੋ ਜਿਹੇ ਹੁੰਦੇ ਆ, ਇੱਕ ਟਾਈਮ ਲੜੇ, ਸ਼ਿਕਾਇਤ ਲਾਤੀ ਆ ਕੇ ਵੀ ਫਲਾਣੇ ਨੇ ਮੈਨੂੰ ਕੁੱਟਿਆ, ਮਾਵਾਂ ਲੜ ਪਈਆਂ ਇਹਨਾਂ ਨੇ, ਜਵਾਕ ਫੇਰ ਇੱਕੋ ਜਿਹੇ ਹੋ ਜਾਂਦੇ ਆ। ਇਹ ਤਾਂ ਤੈਨੂੰ ਪਤਾ ਨਾ।
ਹਾਂਜੀ ਦੀ, ਇਹ ਤਾਂ ਪਤਾ।
ਫੇਰ ਇੱਕ ਗੱਲ ਹੋਰ ਸੁਣ ਮੇਰੀ ਤੂੰ, ਬਾਪੂ ਦਾ ਨਾ ਸੁਭਾਅ ਹੀ ਇਹੋ ਜਿਹਾ ਗਾ।
ਨਾ ਕੋਈ ਗੱਲ ਨਹੀਂ ਦੀ।
ਇਹ ਤਾਂ ਨਾ ਜੇਬ ਚੋਂ ਪੈਸਾ ਕੱਢ ਕੇ ਰਾਜੀ ਨਹੀਂ ਹੈਗਾ। ਇਹਦਾ ਇਹ ਆ ਇੱਥੇ ਨਾ ਖਰਚੋ, ਇੱਥੇ ਨਾ ਖਰਚੋ। ਮੈਂ ਤੈਨੂੰ ਦੱਸਾਂ, ਕਈਆਂ ਦੇ ਦਿਮਾਗ 'ਚ ਜਿਹੜਾ ਹੋ ਜਾਂਦਾ ਨਾ ਆਹ ਵੱਡਾਪਣ, ਪੈਸਾ ਬੋਲਣ ਲੱਗ ਜਾਂਦਾ ਜੀ ਕਿੰਨਾ, ਉਹ ਮੇਰੇ ਬਾਪੂ ਚ ਹੈਗਾ। ਮੈਂ ਤੈਨੂੰ ਖੁਦ ਕਹਿਨੀ ਆ, ਕੋਈ ਧੀ ਕਹਿ ਦੂਗੀ ਆਪਦੇ ਬਾਪ ਨੂੰ? ਨਹੀਂ ਨਾ। ਮੈਂ ਖੁਦ ਕਹਿਨੀ ਆ, ਮੇਰੇ ਪਿਓ 'ਚ ਪੈਸਾ ਬੋਲਦਾ ਗਾ। ਇੱਕ ਗੱਲ ਹੋਰ, ਘਰ ਤਾਂ ਸਾਡਾ ਪਿਆ ਗਾ ਮੇਰੇ ਸਹੁਰੇ, ਵਗ ਜੀਏ ਅੱਜ ਜੁੱਲੀ ਚੱਕ ਕੇ ਮੈਂ ਵਗ ਜਾ ਇੱਥੋਂ, ਸਾਰਾ ਸਮਾਨ ਇਕੱਠਾ ਕਰਾਂ, ਫਿਰ ਅਗਲਾ ਪਤਾ ਕੀ ਕਹੂ, ਜੇ ਇਹਦੇ ਪੁੱਤ ਹੁੰਦਾ ਨਾ ਇਹਨੂੰ ਸਾਂਭ ਲੈਂਦਾ।
ਬਸ ਦੀ ਮੈਂ
ਇਹ ਤਾਂ ਸਮਝਦੀ ਆ ਨਾ ਤੂੰ।
ਉਹੀ ਤਾਂ ਗੱਲ ਹੈ ਦੀ, ਮੁੜ ਕੇ ਧੀਆਂ ਨੂੰ ਸਾਰੇ ਮਾੜਾ ਹੀ ਕਹਿੰਦੇ ਨੇ। ਨਾਲੇ ਆਹੀ ਉਮਰ ਹੈ ਜਿਹੜੀ ਤੂੰ ਆਪਦੇ ਪਿਓ ਨੂੰ ਸਾਂਭਣਾ। ਹੁਣ ਤੱਕ ਉਹਨੇ ਦੀ ਕਿਵੇਂ ਵੀ ਪਾਲਤਾ ਤੈਨੂੰ, ਔਖਾ ਪਾਤਾ ਸੌਖਾ ਪਾਲਤਾ, ਪਰ ਤੈਨੂੰ ਪਾਲਤਾ ਨਾ ਉਹਨੇ।
ਬਸ ਤੂੰ ਮੇਰੇ ਕਰਕੇ ਠੀਕ ਆ ਚੁੱਪ ਰਹਿ ਜਾ ਕਰ, ਹੁਣ ਤਾਂ ਮੈਂ ਆਪੇ ਸੰਭਾਲੂ। ਨਾਲੇ ਹੁਣ ਮੇਰੀ ਗੱਲ ਸੁਣ, ਖਬਰ ਤੇਰਾ ਬਾਈ ਉਹਨੂੰ ਕਿੰਨਾ ਕੁ ਕੁਛ ਬੋਲੂਗਾ। ਉਹ ਤਾਂ ਮੈਨੂੰ ਇਹ ਕਹਿ ਦਿੰਦਾ, ਗੱਲ ਕਰ ਵੀ ਕੰਮੋ ਤੇਰਾ ਪਿਓ ਆ, ਮੈਂ ਤਾਂ ਕਰਕੇ ਚੁੱਪ ਆ, ਜੇ ਉੱਥੋਂ ਵਾਲਾ ਡੈਡੀ ਹੁੰਦਾ ਨਾ ਮੈਂ ਤਾਂ ਸਿੱਧਾ ਕਰ ਦਿੰਦਾ।
ਚੱਲ ਨਾ ਦੀ, ਮੇਰੇ ਕਰਕੇ ਬਸ ਮੈਨੂੰ ਬਾਹਲਾ ਬੁਰਾ ਲੱਗੂ ਜੇ ਮੇਰੇ ਕਰਕੇ ਘਰੇ ਕਲੇਸ਼ ਪਊਗਾ। ਮੇਰੇ ਕਰਕੇ।
ਤੇਰੇ ਕਰਕੇ ਨਹੀਂ, ਮੇਰੀ ਗੱਲ ਸੁਣ ਲੈ, ਜੇ ਕਹਿੰਦੇ ਜ਼ੁਲਮ ਸਹਿਣਾ ਪਾਪ ਆ, ਜੇ ਕਰਨਾ ਪਾਪ ਆ ਤਾਂ ਸਹਿਣਾ ਵੀ ਪਾਪ ਆ, ਇਹ ਤਾਂ ਆਪਣੇ ਗੁਰੂਆਂ ਨੇ ਵੀ ਕਿਹਾ ਨਾ। ਤੇ ਫਿਰ ਤੂੰ ਸੁਣੀ ਥੋੜੋ ਜਾਵਾਂਗੇ, ਜਦੋਂ ਤੇਰੀ ਗਲਤੀ ਨਹੀਂ ਹੈਗੀ, ਉਹ ਗਲਤੀ ਤੇਰੇ ਸਿਰ ਕਿਵੇਂ ਬਰੂਗੀ?
ਮੇਰੇ ਜਵਾਕ ਨਹੀਂ ਡੋਲਦੇ ਵਿਗਾੜਦੇ? ਪਹਿਲਾਂ ਮੈਨੂੰ ਇਹ ਦੱਸ। 50 ਵਾਰੀ ਬਾਥਰੂਮ 'ਚ ਡਿੱਗ ਗਈਆਂ ਨਹਾਉਂਦੀਆਂ, ਕਦੇ ਢੂਹੀ ਤੇ ਸੱਟ ਲਵਾ ਲੈਂਦੀਆਂ, ਕਦੇ ਗੁੱਟ ਉੱਤਰ ਜਾਂਦਾ ਗਾ, ਉਦੋਂ ਤੈਨੂੰ ਕਹਿ ਦਈਏ ਅਸੀਂ? ਐਵੇਂ ਨਹੀਂ ਮਨ ਹਲਕਾ ਕਰਦਾ। ਚੱਲ ਫਿਰ ਚਾਹ ਬਣਾ ਚੱਲ ਕੇ।
ਠੀਕ ਹੈ। ਠੀਕ ਹੈ ਦੀ, ਬਣਾਉਣੀ ਹੈ ਚਾਹ।
ਐਵੇਂ ਦੁਖੀ ਹੋ ਕੇ ਬਹਿ ਜਾਂਦੀ ਹੈਗੀ। ਗੱਲ ਤਾਂ ਇਹਨੂੰ ਮੈਂ ਪੁੱਛ ਲੈਂਦੀ ਵੀ ਮਨਿੰਦਰ ਗੱਲ ਕੀ ਆ, ਪਰ ਆ ਬਾਪੂ ਨਾ, ਜਦੋਂ ਵੀ ਮੈਂ ਸੋਚਦੀ ਮੈਂ ਮਨਿੰਦਰ ਨਾਲ ਕੋਈ ਗੱਲ ਕਰਾਂ ਤੇ ਬਾਪੂ ਕੁਛ ਨਾ ਕੁਛ ਅੱਗ ਸੱਟ ਹੀ ਦਿੰਦਾ ਗਾ। ਅੱਜ ਬਾਪੂ ਨਾਲ ਮੈਂ ਗੱਲ ਕਰਕੇ ਰਹੂੰਗੀ ਵੀ ਬਾਪੂ ਜੇ ਤੈਨੂੰ ਨਹੀਂ ਮਨਜ਼ੂਰ ਨਾ ਵੀ ਮੈਂ ਇੱਥੇ ਰਵਾਂ, ਵੀ ਮੈਂ ਆਪਦੇ ਸਹੁਰੀ ਚੱਲ ਜਾਨੀ ਹੈਗੀ, ਕੀ ਲੋੜ ਹੈਗੀ ਫਿਰ ਖਾਈ ਜਾਈ ਇੱਥੇ ਪਕਾ ਪਕਾ ਆਪਦੀਆਂ ਜਾਂ ਸ਼ਰੀਕਾਂ ਦੀਆਂ ਸੁਣੀ ਜਾਈ, ਸਾੜ ਲਈ ਚੁੱਲ੍ਹੇ 'ਚ ਹੱਥ ਜਿਹੜੇ ਸਾੜਨੇ ਆ।
ਕੀ ਸਮਝਾਵਾਂ ਇਹਨਾਂ ਨੂੰ, ਹਾਲੇ ਕੰਮੋਂ ਨੂੰ ਜਵਾਕ ਬਣੀ ਧਿਆਨ ਹੀ ਨਹੀਂ ਦੇ ਰਹੇ ਹਾਲੇ। ਸਮਝ ਨਹੀਂ ਆਉਂਦਾ ਕੀ ਕਹਾਂ ਇਹਨਾਂ ਨੂੰ। ਪਹਿਲਾਂ ਗੱਲ ਮੰਨਦੀ ਸੀ, ਗੱਲ ਤਾਂ ਕੋਈ ਹੈਗੀ ਹੈ ਜਿਹੜੀ ਹਾਲੇ ਕੰਮੋਂ ਗੱਲ ਮੰਨਣੋਂ ਹਟ ਗਈ।
ਕੀ ਬੋਲੀ ਜਾਂਦਾ ਬਾਪੂ ਇਕੱਲਾ ਹੀ?
ਮੈਂ ਤਾਂ
ਬਾਹਰ ਆ ਕੇ ਤਾਂ ਬਾਪੂ ਟਿਕ ਜਾ ਕਰ ਯਾਰ। ਹੁਣ ਤੈਨੂੰ ਸਮਝਾਉਂਦਾ ਮੈਂ ਚੰਗਾ ਨਹੀਂ ਲੱਗਦਾ ਹੈ। ਆਂਢ ਗੁਆਂਢ ਵਾਲੇ ਕੀ ਕਹਿਣਗੇ? ਕਿੰਨਾ ਕੁ ਟਾਈਮ ਤਾਂ ਇੱਥੇ ਆਪਾਂ ਨੂੰ ਘਰ ਲਏ ਨੂੰ ਹੋ ਗਿਆ।
ਮੈਂ ਤਾਂ ਕੁਛ ਨਹੀਂ ਬੋਲਦਾ ਪੁੱਤ।
ਬੋਲਦਾ ਤਾਂ ਕਿਉਂ ਨਹੀਂ ਬਾਪੂ? ਆ ਜਿਹੜੀਆਂ ਗੱਲਾਂ ਤੂੰ ਮਨਿੰਦਰ ਨੂੰ ਕਹਿ ਕੇ ਆਇਆ ਅੰਦਰ, ਇਹ ਕਹਿਣ ਵਾਲੀਆਂ ਸੀਗੀਆਂ? ਤੂੰ ਆਪ ਹੀ ਸੋਚ, ਅਸੀਂ ਤੈਨੂੰ ਸਮਝਾਉਂਦੇ ਚੰਗੇ ਨਹੀਂ ਲੱਗਦੇ।
ਚੱਲ ਦੱਸਾਂ ਕੀ ਕਿਹਾ ਮੈਂ?
ਲੈ ਕਹੀ ਤਾਂ ਜਾਨਾ ਵੀ ਤੇਰੀ ਕੁੜੀ ਭਾਈ ਸਾਡੀਆਂ ਕੁੜੀਆਂ ਨੂੰ ਵਿਗਾੜਦੀ ਆ, ਹੈ ਸਾਡੀਆਂ ਕੁੜੀਆਂ ਨੂੰ ਤੇਰੀ ਕੁੜੀ ਸਿੱਧੀ ਮੱਤ ਦੇ ਹੀ ਨਹੀਂ ਸਕਦੀ। ਉਹਦੀ ਐਡੀ ਕੁੜੀ ਕਿੱਡੀ ਕੁ ਹੋ ਗਈ ਜਿਹੜੀ ਆਪਣੀਆਂ ਕੁੜੀਆਂ ਨੂੰ ਪੁੱਠੀ ਮੱਤ ਦੇਈ ਜਾਂਦੀਆਂ।
ਐਂ ਨਾ ਉਹਦੀ ਰੀਸ ਕਰਨ ਲੱਗ ਗਏ ਹੁਣ। ਪਹਿਲਾਂ ਛੁੱਟੀ ਮਾਰ ਗਏ ਜਵਾਕ ਅੱਜ ਹੈਂ, ਫਿਰ ਉਦੋਂ ਬਾਅਦ ਖੇਡਣ ਕੁੱਦਣ 'ਚ ਟਾਈਮ ਟਪਾਉਣ ਲੱਗ ਗਏ, ਪੜ੍ਹਾਈ ਵੀ ਨਹੀਂ ਧਿਆਨ ਹੀ ਨਹੀਂ ਦਿੰਦੇ ਹੁਣ। ਮੈਂ ਤਾਂ ਕਹਿਣਾ ਪਹਿਲਾਂ ਤੇ ਦੇਖਿਆ ਨਹੀਂ ਸੀ।
ਬਾਪੂ ਮੈਂ ਤੈਨੂੰ ਇੱਕ ਗੱਲ ਦੱਸਾਂ, ਠੀਕ ਆ? ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼ ਕਹਿੰਦੇ ਹੁੰਦੇ ਆ ਨਾ, ਠੀਕ ਆ? ਔਲਾਦ ਤਾਂ ਮੇਰੀ ਨਹੀਂ ਪੜ੍ਹਦੀ, ਮੈਨੂੰ ਇਹ ਗੱਲ ਦਾ ਹੁਣ ਪਤਾ ਨਹੀਂ ਵੀ ਮੇਰੀ ਕਿੰਨੀ ਕੁ ਹੁਸ਼ਿਆਰ ਔਲਾਦ ਹੈਗੀ।
ਮੈਂ ਪੜ੍ਹਨ ਦੀ ਗੱਲ ਨਹੀਂ ਕਰਦਾ, ਆਪਾਂ ਨੇ ਪੜ੍ਹ ਘੱਟ ਲਵੇ, ਹਾਂਜੀ ਬੱਚਾ ਮੰਨਦਾ ਤਾਂ ਹੋਵੇ ਗੱਲ। ਹੁਣ ਗੱਲ ਮੰਨਣੋਂ ਘੱਟਦੀਆਂ ਜਾਂਦੀਆਂ ਉਹ।
ਉਹ ਮੰਨਦੇ, ਉਹ ਨਹੀਂ ਬਾਪੂ ਮੰਨਦੇ ਆ। ਆਹ ਟਾਈਮ ਹੁੰਦਾ ਨਾ ਜਿਹੜਾ, ਇਹ ਆਹੀ ਟਾਈਮ ਹੁੰਦਾ। ਹੋਰ ਬਚਪਨ ਕਾਸ ਨੂੰ ਕਹਿੰਦੇ ਆ? ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਹੋਰ ਬਚਪਨ ਕਾਸ ਨੂੰ ਕਹਿੰਦੇ ਆ?
ਬਚਪਨ ਤੇਰੀ ਗੱਲ ਮੈਂ ਮੰਨਦਾ ਵੀ ਕਹਿੰਦੇ ਆ, ਹੁਣ ਜਿੱਦ ਵਾਲੀ ਕਰਦੇ ਆ, ਜਿਹੜੀ ਗੱਲ ਦੀ ਅੜੀ ਕਰ ਲੈਣੇ ਆ, ਛੁੱਟੀ ਮਾਰਨ ਦੀ ਅੜੀ ਕਰ ਲਈ ਤਾਂ ਛੁੱਟੀ ਮਾਰ ਲੈਣੇ ਆ, ਫਿਰ ਮਗਰੋਂ ਕਹਿੰਦੇ ਆ ਮੇਰੀ ਮੰਮੀ ਨੇ ਨਹੀਂ ਭੇਜਿਆ।
ਬਾਪੂ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਾਂ, ਉਹ ਨਿਆਣੀਆਂ ਜੇ ਉਹਨਾਂ ਦੇ ਥਾਪੜਾ ਮਾਰਾਂਗੇ ਨਾ ਉਹ ਵਿਗੜ ਜਾਣਗੀਆਂ। ਮੇਰਾ ਕੰਮ ਉਹਨੂੰ ਇਹੀ ਸਮਝਾਇਆ ਵਾ ਵੀ ਉਹਨਾਂ ਨੂੰ ਪਿਆਰ ਨਾਲ ਸਮਝਾ, ਕੋਈ ਗੱਲ ਨਹੀਂ, ਕਦੇ ਕਦੇ ਜਵਾਕਾਂ ਦੀ ਵੀ ਮੰਨ ਲਈਦੀ ਹੁੰਦੀ ਆ। ਮੇਰੀ ਗੱਲ ਸੁਣ, ਅੱਜ ਸਕੂਲ ਨਹੀਂ ਸੀ ਜਾਂਦੀਆਂ ਹੀਨਾ ਵਰਗੀਆਂ ਹਨਾ, ਤਾਂ ਮੂੰਹ ਤੇ ਮਾਰ ਚਪੇੜ, ਉਹ ਕੱਲ ਨੂੰ ਫੇਰ ਜਿੱਦ ਕਰਨਗੀਆਂ। ਉਹਨਾਂ ਨੂੰ ਆਇਆ ਵੀ ਅੱਜ ਇੱਕ ਚਪੇੜ ਮਾਰ ਕੇ ਘਰੇ ਰੱਖ ਲਈ, ਕੱਲ ਨੂੰ ਦੋ ਮਾਰਨਗੇ, ਘਰੇ ਹੀ ਰਹਿਣਾਗਾ। ਕੋਈ ਗੱਲ ਨਹੀਂ, ਕਈ ਵਾਰੀ ਬੱਚੇ ਦਾ ਨਹੀਂ ਮਨ ਕਰਦਾ ਹੁੰਦਾ, ਹੁਣ ਨਹੀਂ ਗਈਆਂ। ਇਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ, ਨਾ ਤਾਂ ਇਹਦੇ 'ਚ ਕੰਮੋ ਦਾ ਕਸੂਰ ਆ, ਨਾ ਇਹਦੇ 'ਚ ਉਹਦਾ ਹਰਪ੍ਰੀਤ ਦਾ ਕਸੂਰ ਆ, ਤੇ ਬਾਕੀ ਮਨਿੰਦਰ ਦਾ ਤਾਂ ਕਸੂਰ ਹੀ ਕੀ ਆ, ਉਹ ਤਾਂ ਦੁਖੀ ਆ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਬਾਪੂ, ਹੈ।
ਤੂੰ ਐਂ ਦੇਖ ਸਨੀ ਹੈ, ਕੱਲ ਤਾਂ ਚੱਲ ਐਤਵਾਰ ਸੀਗਾ, ਚੱਲ ਮੀਂਹ ਚ ਉਹ ਕਰ ਲਏ ਜਵਾਕ, ਨਹਾ ਲਏ, ਉਹ ਹੋ ਗਏ, ਤੇ ਸੋਮਵਾਰ ਸੀ ਅੱਜ ਤਾਂ ਫਿਰ ਕਿਸ ਹਿਸਾਬ ਨਾਲ ਭੇਜਣੀ ਸੀ ਨਾ। ਜੇ ਇੱਕ ਜਵਾਕ ਬਿਮਾਰ ਹੋ ਗਿਆ ਉਹਦੀ ਰੀਸ ਨਾਲ ਤਾਂ ਨਹੀਂ ਸਾਰੇ ਤਿੰਨੇ ਰਹਿ ਪੈਣਾ।
ਉਹ ਬਾਪੂ ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਹੋ ਗਈ, ਇੱਕ ਦਿਨ ਨਾਲ ਕਿਹੜਾ ਸਾਰੀ ਪੜ੍ਹਾਈ ਪਿੱਛੇ ਪੈ ਜੂਗੀ, ਹਲੇ ਸਾਲ ਪਿਆ ਮੂਹਰੇ।
ਆਦਤ ਵਿਗੜਦੀ ਹੈ, ਮੈਂ ਨਹੀਂ ਕਹਿੰਦਾ ਪੜ੍ਹਾਈ ਦਾ, ਪੜ੍ਹਾਈ ਤਾਂ ਭਾਵੇਂ ਘੱਟ ਪੜ੍ਹ ਲੈਣਾ, ਜੇ ਬੱਚਾ ਰੋਜ਼ ਸਕੂਲ ਜਾਣਾ ਜ਼ਰੂਰੀ ਹੈ।
ਐ ਹੁਣ ਇੱਕ ਦਿਨ ਨਾਲ ਆਦਤ ਵਿਗੜ ਜੂਗੀ? ਮੇਰੀ ਗੱਲ ਸੁਣ, ਮੈਂ ਪਹਿਲਾਂ ਤੈਨੂੰ ਸਮਝਾਉਂਦਾ ਹੁੰਦਾ ਸੀ ਵੀ ਬਾਪੂ ਕੰਮੋਂ ਨੂੰ ਸਮਝਾ, ਹੈ ਕੰਮੋਂ ਨੂੰ ਸਹੀ ਨਹੀਂ ਸਮਝਦੀ ਮਨਿੰਦਰ ਨੂੰ, ਹੈ ਸਾਰਾ ਦਿਨ ਉਹਦੇ ਤੇ ਲੱਗੀ ਜਾਣਾ, ਸਾਰਾ ਦਿਨ ਉਹਦੇ ਤੋਂ ਪਸ਼ੂਆਂ ਵਾਂਗੂ ਕੰਮ ਕਰਾਈ ਜਾਣਾ, ਉਹਦੇ ਤੋਂ ਚੀਜ਼ ਕੋਈ ਡੁੱਲ ਜਾਣੀ, ਐਵੇਂ ਮਨਿੰਦਰ ਦੇ ਸਿਰ ਪੈ ਜਾਣੀ, ਉਹਦੀ ਕੁੜੀ ਦੇ ਸਿਰ ਪੈ ਜਾਣੀ। ਹੈ ਮੈਂ ਤੈਨੂੰ ਕਿੰਨਾ ਸਮਝਾਉਂਦਾ ਸੀ, ਤੂੰ ਕਹਿੰਦਾ ਸੀ ਭਾਈ ਇਹ ਬਿਨਾਂ ਮਾਂ ਤੋਂ ਪਲੀ ਵੀ ਆ, ਇਹ ਤਾਂ ਜਿੱਦ ਕਰਦੀ ਆ, ਭਾਈ ਇਹ ਬਿਨਾਂ ਮਾਂ ਤੋਂ ਪਲੀ ਵੀ ਆ ਤਾਂ ਜਿੱਦ ਕਰਦੀ ਆ। ਉਹਨੂੰ ਤਾਂ ਹੁਣ ਮੈਂ ਸੁਧਾਰ ਕੇ ਲਿਆਇਆ ਮਸਾਂ, ਠੀਕ ਆ, ਤੇ ਹੁਣ ਪਤਾ ਨਹੀਂ ਤੈਨੂੰ ਕੀ ਹੋ ਗਿਆ, ਇਹੋ ਜਿਹਾ ਕਿਹੜਾ ਠੀਕਰਾ ਗਾ, ਪਹਿਲਾਂ ਜਿਹੜਾ ਉਹਦੇ ਸਿਰ ਤੇ ਮੁੱਦਾ ਵੱਜਿਆ ਵਾ ਸੀ, ਹੁਣ ਤੇਰੇ ਸਿਰ ਤੇ ਵੱਜ ਗਿਆ।
ਠੀਕਰਾ ਮੇਰੇ ਸਿਰ ਤੇ ਨਹੀਂ ਮੁੱਦਾ ਵੱਜਿਆ, ਕੰਮੋਂ ਨੂੰ ਤੂੰ ਮਗਰ ਲਾ ਲਿਆ। ਹੁਣ ਜਿਵੇਂ ਤੂੰ ਕਹਿੰਦਾ ਨਾ ਉਵੇਂ ਕਰਦੇ ਹੋ, ਮੇਰੀ ਗੱਲ ਕੋਈ ਨਹੀਂ ਮੰਨਦੀ। ਮੈਂ ਸਿਆਣੀ ਕਹਿੰਦਾ ਨਾ, ਉਹ ਸਿਆਣੀ ਗੱਲ ਵੀ ਨਹੀਂ ਮੰਨਦੀ, ਉਹਨੇ ਪੁੱਠੀ ਲੈ ਕੇ ਜਾਣੀ ਹੈ, ਭਾਵੇਂ ਸਹੀ ਗੱਲ ਕਹਿਦਾ ਉਹਨੂੰ ਮੈਂ।
ਉਹ ਬਾਪੂ ਮੇਰੀ ਗੱਲ ਸੁਣ, ਜੇ ਤੂੰ ਹੀ ਉਹਨੂੰ ਆਪਦੇ ਮਗਰ ਲਾਉਣਾ ਸੀ, ਚੱਲ ਠੀਕ ਆ ਤੇਰੇ ਮਗਰ ਹੀ ਸਹੀ, ਮੈਂ ਉਹਨੂੰ ਮਗਰ ਲਾ ਲਿਆ, ਫਿਰ ਮੇਰਾ ਪਰਿਵਾਰ ਹੈਗਾ, ਹੁਣ ਤੂੰ ਸਾਰੀ ਜ਼ਿੰਦਗੀ ਉਹਦੇ ਨਾਲ ਬੈਠ ਕੇ ਕੱਢ ਲੇਗਾ? ਦੱਸ ਦੇ ਮੈਨੂੰ, ਮੈਂ ਉਹਦੇ ਨਾਲ ਜ਼ਿੰਦਗੀ ਕੱਢਣੀ ਆ, ਮੈਂ ਉਹਦੇ ਜਵਾਕਾਂ ਦਾ ਪਿਓ ਆ, ਮੇਰੇ ਮਗਰ ਨਾ ਲੱਗੂ ਹੋਰ ਕਿਹਦੇ ਮਗਰ ਲੱਗੂ ਉਹ?
ਫਿਰ ਉਹ ਸਹੀ ਤਾਂ ਕਹਿ ਵੀ ਆਹ ਗੱਲ ਸਹੀ ਆ ਗਲਤ ਹੈ, ਫਿਰ ਤੂੰ ਉਹ ਵੀ ਕਹਿੰਦਾ ਨਹੀਂਗਾ। ਮੈਂ ਤਾਂ ਸਹੀ ਨੂੰ ਸਹੀ ਕਹਿੰਦਾ, ਗਲਤ ਨੂੰ ਗਲਤ ਕਹਿੰਦਾ।
ਬਾਪੂ ਦੇਖ, ਪਹਿਲਾਂ ਕੰਮੋਂ ਗਲਤ ਸੀ, ਮੈਂ ਉਸ ਟਾਈਮ ਉਹਨੂੰ ਗਲਤ ਕਹਿੰਦਾ ਸੀ, ਮੈਂ ਤੈਨੂੰ ਵੀ ਕਹਿੰਦਾ ਰਿਹਾ ਵੀ ਭਾਈ ਇਹਨੂੰ ਸਮਝਾ। ਅੱਜ ਕੰਮੋਂ ਸਹੀ ਆ, ਅੱਜ ਉਹਨੂੰ ਮੈਂ ਗਲਤ ਨਹੀਂ ਕਹਿ ਸਕਦਾ, ਠੀਕ ਆ, ਵਧੀਆ ਕੰਮ ਕਰਦੀ ਆ, ਮੈਂ ਤਾਂ ਕਹਿੰਦਾ ਉਹਨੇ ਆਪਦੀ ਸੋਚ ਬਦਲ ਕੇ ਇੰਨਾ ਕੁ ਚੰਗਾ ਕੀਤਾ, ਬਹੁਤ ਵਧੀਆ ਗੱਲ ਹੋ ਗਈ। ਪਰ ਹੁਣ ਤੈਨੂੰ ਪਤਾ ਨਹੀਂ ਕੀ ਹੋ ਗਿਆ।
ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਜਿਵੇਂ ਤੁਸੀਂ ਕਰਦੇ ਮੈਨੂੰ ਉਹ ਨਹੀਂ ਵਧੀਆ ਲੱਗਦਾ ਨਾ। ਜਿਵੇਂ ਕੰਮ ਵਾਲੀ ਕਹਿੰਦੇ ਤੁਸੀਂ ਉਹਦੇ ਮਗਰ ਕਿਉਂ ਲੱਗਦੇ ਹੋ? ਕੰਮ ਵਾਲੀ ਤੁਸੀਂ ਰੱਖੀ ਹੈ ਕਿ?
ਉਹ ਬਾਪੂ ਮੈਨੂੰ ਪਤਾ ਲੱਗ ਗਿਆ ਹੁਣ ਤੇਰਾ ਕਹਿਣ ਦਾ ਕੀ ਮਤਲਬ ਆ, ਠੀਕ ਆ, ਉਹਨੂੰ ਕੰਮ ਵਾਲੀ ਸਮਝੋ, ਉਹਦੀ ਜਵਾਕੜੀ ਨੂੰ ਨਾ ਪੜਾਓ, ਕਿੱਡੀ ਕੁ ਗੱਲ ਆ ਜੇ 15-16 ਹਜ਼ਾਰ ਰੁਪਇਆ ਭਰਤਾ, ਕੀ ਫਰਕ ਪੈਂਦਾ ਉਹਦੇ ਨਾਲ ਮੈਨੂੰ ਦੱਸ ਦੇ, ਹੈ ਕੀ ਘਾਟਾ ਪੈ ਜਾਊਗਾ? ਹੁਣ ਇੱਕ ਪਾਸੇ ਤਾਂ ਤੂੰ ਕਹਿ ਦਿੰਦਾ ਸੀ ਆਪਾਂ 10-15 ਕਿੱਲਿਆਂ ਦੇ ਮਾਲਕ ਆਂ, ਠੀਕ ਆ, ਚੰਗੀ 80-90 ਹਜ਼ਾਰ ਰੁਪਇਆ ਮੇਰੀ ਤਨਖਾਹ ਆਉਂਦੀ ਹੈ, ਤੇ ਆਪਾਂ ਨੂੰ ਕੀ ਫਰਕ ਪੈ ਜੂ ਜੇ ਉਹਦੀ ਕੁੜੀ ਪੜ ਜੂਗੀ, ਲੱਗ ਜੂ ਸਾਲ ਦਾ 20-30 ਹਜ਼ਾਰ ਉਹਦੇ ਤੇ।
ਮੈਂ ਪੜਨ ਤੋਂ ਨਹੀਂ ਕਹਿੰਦਾ ਵੀ ਪੜਨ ਨੂੰ ਕੋਈ ਚੱਲ ਪੜ੍ਹ ਜੇ, ਸਮਾਂ ਦੇ ਫਾਇਦੇ ਹੈ, ਜੇ ਕਿਸੇ ਦਾ ਜਵਾਕ ਪੜਦਾ ਨਾ ਉਹ ਭਲਾ ਹੁੰਦਾਗਾ। ਆ ਕਿਹੜੀ ਗੱਲ ਮੈਂ ਕਹਿੰਦਾ ਉਹ ਨਹੀਂ ਸਮਝਦਾ ਤੂੰ, ਗੱਲ ਨੂੰ ਪੁੱਠੇ ਪਾਸੇ ਲੈ ਕੇ ਜਾਣਾ। ਤੈਨੂੰ ਮੈਂ ਇੱਕ ਗੱਲ ਦੱਸਾਂ, ਸੌ ਹੱਥ ਰੱਸਾ ਸਿਰੇ ਤੇ ਗੰਢ ਹੈ। ਤੇਰਾ ਵੱਡਾ ਭਾਈ ਹੋ ਗਿਆ ਅੱਡ, ਹੁਣ ਤੇਰੀ ਮਾਂ ਰਹਿੰਦੀ ਹੈ ਉੱਥੇ ਇਕੱਲੀ। ਤੂੰ ਕੰਮੋਂ ਨੂੰ ਕਹਿ ਕਹਿ ਕੇ ਨਾ ਉੱਥੇ ਲਿਜਾਣ ਨੂੰ ਫਿਰਦਾ। ਉਹਨੇ ਮੈਨੂੰ ਇੱਕ ਦੋ ਵਾਰੀ ਗੱਲ ਇਹ ਚਿਤਾਰਤੀ, ਕਹਿੰਦੀ ਮੈਂ ਬਾਪੂ ਉੱਥੇ ਵਗ ਜੂੰਗੀ, ਤੂੰ ਇਕੱਲਾ ਰਹਿ ਪਾ।
ਫਿਰ ਬਾਪੂ ਜਦੋਂ ਤੂੰ ਤੰਗ ਹੀ ਕਰੀ ਜਾਂਦਾ, ਤੰਗ ਹੀ ਕਰੀ ਜਾਂਦਾ, ਕਿਤੇ ਕੰਮ ਵਾਲੀ ਦੇ ਮਗਰ ਪੈ ਜਾਂਦਾ ਵੀ ਉਹਨੇ ਐ ਨਹੀਂ ਕੀਤਾ, ਕਦੇ ਤੂੰ ਕੰਮੋਂ ਨੂੰ ਕਹੀ ਜਾਂਦਾ, ਜਵਾਕਾਂ ਪਿੱਛੇ ਲੜੀ ਜਾਂਦਾ, ਜਵਾਕਾਂ ਪਿੱਛੇ ਕਾਹਦਾ ਕਲੇਸ਼ ਹੁੰਦਾ?
ਪਹਿਲਾਂ ਮੈਂ ਕੰਮੋਂ ਨੂੰ ਕੋਈ ਗੱਲ ਕਹਿ ਜਾਂਦਾ ਸੀ, ਮੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੇ ਸੀ। ਹੁਣ ਤੇਰੇ ਮਗਰ ਲੱਗੀ ਹੈ, ਮੈਨੂੰ ਦੁੱਗਣਾ ਮੋੜ ਕੇ ਜਵਾਬ ਦਿੰਦੀ ਹੈ।
ਉਹ ਇਹ ਕੀ ਗੱਲ ਹੋਈ? ਆਖੇ ਤੇਰੇ ਮਗਰ ਲੱਗੀ ਆ, ਤੇਰੇ ਮਗਰ ਲੱਗੀ ਆ, ਹੋਰ ਕਿਹਦੇ ਮਗਰ ਲੱਗ ਜੂ? ਹੋਰ ਗੁਆਂਢੀਆਂ ਦੇ ਮਗਰ ਲੱਗ ਜੂਗੀ? ਕਿਉਂ ਨਾਲੇ ਬਾਹਰ ਚ ਆ ਕੇ ਜਲੂਸ ਕੱਢਣ ਲੱਗ ਜਾਂਦਾ। ਰਹੀ ਗੱਲ ਇੱਥੋਂ ਲਿਜਾਣ ਦੀ, ਮੈਂ ਤਾਂ ਨਹੀਂ ਲੈ ਕੇ ਜਾਂਦਾ, ਤੁਸੀਂ ਪਿਓ ਧੀ ਹੱਸਦੇ ਰਹੋ, ਆਪਦਾ ਬਸਦੇ ਰਹੋ, ਆਪਦਾ ਖੁਸ਼ ਰਹੋ। ਮੈਂ ਤਾਂ ਜਿਵੇਂ ਜ਼ਿੰਦਗੀ ਨਿਕਲਦੀ ਆ, ਮੈਂ ਤਾਂ ਉਵੇਂ ਕੱਢ ਲੂੰਗਾ।
ਜ਼ਿੰਦਗੀ ਕੱਢਣ ਦੀ ਗੱਲ ਨਹੀਂ, ਜੇ ਤੁਸੀਂ ਮੇਰੀ ਗੱਲ ਮੰਨੋ, ਕੰਮ ਵਾਲੀ ਹਟਾ ਦੋ, ਇੰਨਾ ਆਪਣੇ ਕਿੰਨਾ ਕੰਮ ਆ।
ਬਾਪੂ ਮੇਰੀ ਗੱਲ ਸੁਣ, ਜੇ ਕੋਈ ਕਸੂਰ ਹੋਵੇ ਨਾ ਤਾਂ ਮੈਂ ਉਹਨੂੰ ਹਟਾ ਦਿਆਂ, ਜੀ ਸਦਕੇ ਹਟਾ ਦਿਆਂ, ਮੈਂ ਕੰਮੋਂ ਨੂੰ ਵੀ ਕਹਿ ਦਿਆਂ ਵੀ ਹਟਾ ਦੇ, ਮੈਨੂੰ ਉਹਦਾ ਕਸੂਰ ਦੱਸ ਦੇ ਕੀ ਆ।
ਤੇ ਜਦੋਂ ਆਪਣਾ ਕਲੇਸ਼ ਹੀ ਕੰਮ ਵਾਲੀ ਕਰਕੇ ਪਹਿਲਾਂ ਪੈਂਦਾ ਸੀਗਾ, ਹੁਣ ਪੈਂਦਾ ਕਿ ਜੇ ਆਪਾਂ ਉਸ ਨੂੰ ਹਟਾ ਦਈਏ, ਆਪਾਂ ਸਾਰੇ ਸੁਖੀ ਰਹਾਂਗੇ।
ਮੈਨੂੰ ਤਾਂ ਕਲੇਸ਼ ਕੋਈ ਕਿਸੇ ਗੱਲ ਦਾ ਲੱਗਦਾ ਨਹੀਂ, ਮੈਂ ਤਾਂ ਕਹਿੰਦਾ ਵੀ ਹੁਣ ਤਾਂ ਇੰਨੇ ਖੁਸ਼ ਰਹਿਣ ਲੱਗ ਗਏ, ਵਧੀਆ, ਕਿਸੇ ਗਰੀਬ ਦਾ ਜਵਾਕ ਪੜਦਾ ਹੈ। ਪਹਿਲਾਂ ਤੂੰ ਹੀ ਬਾਪੂ ਮੇਰੇ ਤੇ ਉਂਗਲਾਂ ਚਕਵਾਈ ਜਾਂਦਾ ਸੀ ਤੇ ਹੁਣ ਨਹੀਂ ਉਹ ਸ਼ੱਕ ਕਰਦੀ ਜੇ ਮੈਂ ਕਹਿਣਾ ਹੋਵੇ।
ਮੈਂ ਕੋਈ ਸ਼ੱਕ ਨਹੀਂ ਗਾ ਉਹ ਕਰਦਾ ਸੀ, ਉਹ ਤਾਂ ਜੇ ਮੈਨੂੰ ਕਹਿੰਦੀ ਸੀ ਮੈਂ ਗੱਲ ਨੂੰ ਟਿਕਾਉਂਦਾ ਸੀਗਾ। ਹੁਣ ਉਹੀ ਚੱਕਰ ਆ, ਪਹਿਲਾਂ ਤੇਰੇ ਪਿੱਛੇ ਕੰਮੋਂ ਮੇਰੇ ਕੋਲ ਕਹਿੰਦੀ ਸੀ, ਹੁਣ ਉਹੀ ਕੰਮ ਵਾਲੀ ਪਿੱਛੇ ਕੰਮੋਂ ਨੂੰ ਮੈਨੂੰ ਕਹਿਣਾ ਪੈਂਦਾ ਹੈਗਾ।
ਬਾਪੂ ਮੈਂ ਨਾ ਇੱਕ ਦਿਨ ਕੰਨੀ ਸੁਣਿਆ, ਮੈਂ ਕਿਹਾ ਮੈਂ ਸਿਆਣੇ ਬਿਆਣੇ ਨੂੰ ਕੀ ਕਹਾਂ, ਆਖੇ ਬੰਦਾ ਤਾਂ ਨਹਾਤਾ ਘੋੜਾ ਹੁੰਦਾ ਭਾਈ, ਆਖੇ ਆਪਦੇ ਬੰਦੇ ਨੂੰ ਲਗਾਮ ਪਾ ਕੇ ਰੱਖ। ਲੈ ਤੈਨੂੰ ਮੈਂ ਦੱਸ ਦਿੰਨਾ, ਜਦੋਂ ਆਪਾਂ ਉਧਰਲੇ ਘਰੇ ਰਹਿੰਦੇ ਹੁੰਦੇ ਸੀ, ਦਰਵਾਜ਼ੇ 'ਚ ਬੈਠ ਕੇ ਤੂੰ ਗੱਲ ਕਹੀ ਆ, ਇਹ ਤੈਨੂੰ ਐ ਸੀ ਵੀ ਸੰਨੀ ਤਾਂ ਸੁੱਤਾ ਪਿਆ ਗਾ, ਉਸ ਗੱਲ ਦਾ ਮੈਨੂੰ ਜਵਾਬ ਦੇ ਦੇ, ਕੀ ਬਾਪੂ ਮੈਂ ਚੰਗਾ ਮਾੜਾ ਕਰਤਾ?
ਮੈਨੂੰ ਲੱਗਿਆ ਸੀ ਜਿਹੜਾ ਸ਼ੱਕ ਸੀ, ਮੈਂ ਉਹੀ ਗੱਲ ਕਹੀ ਤੀ, ਮੈਂ ਕਿਹੜਾ ਪਿੱਠ ਪਿੱਛੇ ਕਹਿਣਾ, ਮੈਂ ਗੱਲ ਕਹੀ ਹੈ, ਮੈਂ ਉਹਨੂੰ ਚਿਤਾਰਿਆ ਸੀ ਭੈਣ ਭਈ ਇਹਦਾ ਧਿਆਨ ਰੱਖ ਤੂੰ।
ਬਾਪੂ ਮੇਰੀ ਅੱਖ ਉਹਦੇ ਤੇ ਪਹਿਲਾਂ ਵੀ ਨਹੀਂ ਸੀ ਮਾੜੀ, ਮੇਰੀ ਹੁਣ ਵੀ ਨਹੀਂ। ਮੇਰੀ ਨਿਗਾਹ 'ਚ ਅੱਜ ਵੀ ਕੰਮੋ ਵੀ ਸਹੀ ਆ, ਮੇਰੀ ਨਿਗਾਹ 'ਚ ਅੱਜ ਮਨਿੰਦਰ ਵੀ ਸਹੀ ਆ, ਠੀਕ ਆ। ਮੈਂ ਤਾਂ ਨਹੀਂ ਕਹਿ ਸਕਦਾ, ਪਰ ਆਹ ਜੋੜੇ ਤੇਰੇ ਮੂਹਰੇ ਹੱਥ, ਐਵੇਂ ਜਲੂਸ ਨਾ ਕੱਢਿਆ ਕਰ। ਇੱਥੇ ਨਵਾਂ ਨਵਾਂ ਘਰ ਲਿਆ, ਆਂਢੀ ਗੁਆਂਢੀ ਕੀ ਕਹਿਣਗੇ ਵੀ ਇਹ ਤਾਂ ਕਹਿੰਦੇ ਸੀ ਅਸੀਂ ਮੁਲਾਜ਼ਮ ਆ, ਮੁਲਾਜ਼ਮ ਆ, ਇਹਨਾਂ 'ਚ ਤਾਂ ਮੁਲਾਜ਼ਮ ਵਾਲੀ ਇੱਕ ਵੀ ਪੜ੍ਹਿਆ ਲਿਖਿਆ ਵਾਲੀ ਗੱਲ ਹੈ ਨਹੀਂ, ਹੈ ਇਹ ਤਾਂ ਅਨਪੜ੍ਹਾਂ ਤੋਂ ਭੈੜੇ ਆ।
ਚੱਲ ਕੋਈ ਨਹੀਂ, ਚੱਲ ਆਪਾਂ ਜੇ ਬਹਿ ਕੇ ਗੱਲ ਕਰਦੇ ਹਾਂ। ਤੂੰ ਤੇ ਇੱਥੇ, ਮੈਂ ਤਾਂ ਬੈਠਾ ਸੀ ਵੈਸੇ, ਹਾਂ ਮੈਂ ਡਿੱਕੀ ਜਾਂਦਾ ਸੀਗਾ।
ਫਿਰ ਮੈਂ ਤਾਂ ਤੈਨੂੰ ਹੁਣ ਤੂੰ ਬੋਲੀ ਜਾਂਦਾ ਸੀ, ਮੈਂ ਤਾਂ ਤੈਨੂੰ ਐਂ ਕਹੀ ਜਾਂਦਾ, ਕਿਹਨੂੰ ਉਡੀਕੀ ਜਾਂਦਾ ਤੂੰ ਮੈਨੂੰ ਦੱਸ ਦੇ।
ਕੋਈ ਹੈਗਾ ਇੱਥੇ ਖਾਣੇ ਮਿੱਤਰ ਬੇਲੀ, ਹੋਰ ਕਿਹਨੂੰ ਡਿੱਕਣਾ ਸੀ ਹੁਣ ਮੇਰੇ ਕੋਲ, ਹੋਰ ਕੌਣ ਆਉਣਾ ਹੈਗਾ ਹੈ?
ਬਸ ਬਾਪੂ ਆਹ ਜੋੜੇ ਤੇਰੇ ਮੂਹਰੇ ਹੱਥ, ਮਿੱਤਰ ਵੇਲੀਆਂ ਕੋਲੇ ਘਰ ਦੀ ਸਟੋਰੀ ਨਾ ਛੇੜੀ ਕੋਈ।
ਘਰ ਘਰ ਦੀ ਗੱਲ ਮੈਂ ਕਰੂੰਗਾ, ਉਹ ਤਾਂ ਸਾਡੀ ਕੋਈ ਆਪਦੀ ਜ਼ਿੰਦਗੀ ਦੀ ਹੁੰਦੀ ਆ ਉਮਰ ਦੇ ਹਿਸਾਬ ਨਾਲ, ਹੁਣ ਮੈਂ ਘਰ ਦੀ ਤਾਂ ਨਹੀਂ ਹਰ ਕੋਲ ਖੋਲ।
ਹੈਂ? ਬਸ ਹੋਊਗੀ ਵੀ ਮਨਿੰਦਰ ਭਾਈ ਸਾਡੇ ਘਰੇ ਐਂ ਕਰਦੀ ਐਂ ਕਰਦੀ ਆ, ਲੋਕ ਪਤਾ ਨਹੀਂ ਉਹਨੂੰ ਕੀ ਕਹਿਣਗੇ, ਉਹਨੂੰ ਤਾਂ ਅੱਗੇ ਨਹੀਂ ਤਾਨੇ ਮਿਹਣਿਆਂ ਤੋਂ ਜ਼ਿੰਦਗੀ ਉਹਦੀ ਸਵਾਰਥ ਹੈਗੀ।
ਚੱਲ ਕੋਈ ਨਹੀਂ, ਮੈਂ ਤਾਂ ਘਰੇ ਹੀ ਬਹਿ ਜਾਣਾ, ਮੈਂ ਤਾਂ ਇੱਥੇ ਬਾਹਰ ਆਉਂਦਾ ਹੀ ਨਹੀਂਗਾ।
ਮੈਂ ਕਹਿੰਦਾ ਯਾਰ ਸਰਿਆ ਪਿਆ ਬਾਪੂ ਦਾ ਵੀ। ਉਹ ਕਹਿੰਦੇ ਹੁੰਦੇ ਆ ਵੀ ਜਾਂ ਤਾਂ ਨਿਆਣੀ ਉਮਰ 'ਚ, ਇਹਦੀ ਵੀ ਹੁਣ ਜਵਾਕਾਂ ਵਾਲੀ ਮੱਤ ਹੋ ਗਈ।